जय भीम। Equality and justice Patiala channel में आपका स्वागत है। इंजीनियर Hardip Singh Chumber की टीम की ओर से विनम्र निवेदन, कृपया पूरा वीडियो देखें, लाइक करें।
ਜੈ ਭੀਮ ਦੋਸਤੋ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅਤੇ ਮੇਰੇ ਦੋਸਤ ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦਾ ਸਿਰਲੇਖ ਹੈ ਧਰਮ ਤਬਦੀਲੀ, ਸਮਾਜਿਕ ਅਸਮਾਨਤਾ ਤੇ ਸਿਆਸਤ। ਅੱਜ ਦੀ ਵੀਡੀਓ ਸਰਦਾਰ ਆਤਮਾ ਸਿੰਘ ਪਮਾਰ ਮਾਨਸਾ ਵਾਲਿਆਂ ਦੇ ਲਿਖੇ ਲੇਖ ਦੇ ਉੱਤੇ ਆਧਾਰਿਤ ਹੈ। ਸਾਡਾ ਉਦੇਸ਼ ਭਾਰਤ ਦੇ ਸੰਵਿਧਾਨ ਦੀ ਦਿਸ਼ਾ ਅਤੇ ਨਿਰਦੇਸ਼ਾਂ ਦੇ ਅਨੁਸਾਰ ਪੂਰੇ ਭਾਰਤੀ ਸਮਾਜ ਵਿੱਚ ਰੁਤਬੇ ਅਤੇ ਮੌਕੇ ਦੀ ਸਮਾਨਤਾ ਅਤੇ ਸਾਰਿਆਂ ਵਿੱਚ ਬਰਾਬਰੀ ਨੂੰ ਉਤਸ਼ਾਹਿਤ ਕਰਨਾ ਹੈ। ਭਾਈਚਾਰੇ ਨੂੰ ਉਤਸ਼ਾਹਿਤ ਕਰਨਾ ਜੋ ਵਿਅਕਤੀ ਦੀ ਸ਼ਾਨ ਅਤੇ ਰਾਸ਼ਟਰ ਦੀ ਏਕਤਾ ਅਤੇ ਅਖੰਡਤਾ ਨੂੰ ਯਕੀਨੀ ਬਣਾਉਂਦਾ ਹੈ। ਕਿਰਪਾ ਕਰਕੇ ਲਾਈਕ ਕਰੋ, ਵੀਡੀਓ ਨੂੰ ਸਾਂਝਾ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਜੈ ਭੀਮ ਦੋਸਤੋ, ਚੁੰਬਰ ਸਾਹਿਬ ਤੁਹਾਨੂੰ ਅੱਜ ਦੀ ਵੀਡੀਓ ਬਾਰੇ ਪਹਿਲਾਂ ਹੀ ਦੱਸ ਚੁੱਕੇ ਹਨ। ਅੱਜ ਅਸੀਂ ਸਰਦਾਰ ਆਤਮਾ ਸਿੰਘ ਪਮਾਰ ਦੀ ਰਚਨਾ ਦੇ ਆਧਾਰ ਉੱਤੇ ਧਾਰਮਿਕ ਪਰਿਵਰਤਨ, ਸਮਾਜਿਕ ਅਸਮਾਨਤਾ ਅਤੇ ਰਾਜਨੀਤੀ ਬਾਰੇ ਗੱਲ ਕਰਾਂਗੇ। ਆਓ ਤੁਹਾਨੂੰ ਦੱਸਦੇ ਹਾਂ ਕਿ ਲੇਖਕ ਇਸ ਵਿਸ਼ੇ ਨੂੰ ਇੱਕ ਸਮਾਜਿਕ ਰਾਜਨੀਤਿਕ ਟਿੱਪਣੀ ਪੇਸ਼ ਕਰਦਾ ਹੈ ਜੋ ਧਰਮ ਤਬਦੀਲੀ ਦੇ ਭਖਦੇ ਮਸਲੇ ਉੱਤੇ ਕੇਂਦਰਿਤ ਹੈ। ਇਸ ਨੂੰ ਭਾਰਤ ਵਿੱਚ ਚੱਲ ਰਹੀ ਵਰਣ ਵਿਵਸਥਾ ਅਤੇ ਸਮਾਜਿਕ ਵਿਤਕਰੇ ਨਾਲ ਜੋੜਦਾ ਹੈ। ਲੇਖਕ ਦੱਸਦਾ ਹੈ ਕਿ ਧਰਮ ਪਰਿਵਰਤਨ ਆਮ ਤੌਰ ਤੇ ਮਜਬੂਰੀ ਜਾਂ ਸਮਾਜਿਕ ਬੇਇਨਸਾਫ਼ੀ ਦੇ ਪ੍ਰਤੀਕਰਮ ਵਜੋਂ ਹੁੰਦਾ ਹੈ, ਨਾ ਕਿ ਸਿਰਫ ਸਵੈਇੱਛਾ ਨਾਲ, ਖਾਸ ਕਰਕੇ ਦਲਿਤ ਵਰਗਾਂ ਨਾਲ ਹੋ ਰਹੇ ਅਣਮਨੁੱਖੀ ਵਿਵਹਾਰ ਕਾਰਨ। ਪਾਠ ਵਿੱਚ ਸਿੱਖ ਧਰਮ ਦੇ ਅੰਦਰ ਵੀ ਦਲਿਤਾਂ ਨਾਲ ਹੁੰਦੇ ਭੇਦਭਾਵ, ਜਿਵੇਂ ਕਿ ਵੱਖਰੇ ਬਰਤਨ ਰੱਖਣ ਅਤੇ ਧਾਰਮਿਕ ਸਨਮਾਨਾਂ ਤੋਂ ਵਾਂਝੇ ਰੱਖਣ ਵਰਗੀਆਂ ਘਟਨਾਵਾਂ ਨੂੰ ਉਜਾਗਰ ਕੀਤਾ ਗਿਆ ਹੈ। ਲੇਖਕ ਆਲੋਚਨਾ ਕਰਦਾ ਹੈ ਕਿ ਧਾਰਮਿਕ ਅਤੇ ਰਾਜਨੀਤਿਕ ਆਗੂ ਮੁੱਦੇ ਦੀ ਜੜ੍ਹ ਦੀ ਪੜਤਾਲ ਕਰਨ ਦੀ ਬਜਾਏ ਸਿਰਫ ਆਪਣਾ ਵੋਟ ਬੈਂਕ ਖਿਸਕਣ ਦੇ ਖ਼ਦਸ਼ੇ ਤੋਂ ਪ੍ਰੇਰਿਤ ਹੋ ਕੇ ਪ੍ਰਤੀਕਿਰਿਆ ਦੇ ਰਹੇ ਹਨ। ਅੰਤ ਵਿੱਚ ਇਹ ਲੇਖ ਸਾਰੀਆਂ ਧਿਰਾਂ ਨੂੰ ਅਪੀਲ ਕਰਦਾ ਹੈ ਕਿ ਉਹ ਇਸ ਹਾਸ਼ੀਏ ਤੇ ਧੱਕੇ ਵਰਗ ਨੂੰ ਮਾਣ ਸਤਿਕਾਰ ਦੇਣ ਅਤੇ ਦੇਸ਼ ਨੂੰ ਅਰਾਜਕਤਾ ਤੋਂ ਬਚਾਉਣ ਲਈ ਬਰਾਬਰੀ ਅਤੇ ਸਥਾਈ ਹੱਲ ਲੱਭਣ ਵਾਸਤੇ ਸੁਹਿਰਦ ਯਤਨ ਕਰਨ। ਆਓ ਪਹਿਲਾਂ ਸੁਣਦੇ ਹਾਂ ਲੇਖ ਦਾ ਅਸਲ ਰੂਪ।
ਧਰਮ ਤਬਦੀਲੀ, ਰਾਜਨੀਤਿਕ ਹਿਲਜੁਲ ਅਤੇ ਵਰਣ ਵਿਵਸਥਾ ਤਬਦੀਲੀ ਕੁਦਰਤ ਦਾ ਇੱਕ ਅਟਲ ਨਿਯਮ ਹੈ। ਇਹ ਵਰਤਾਰਾ ਪਸ਼ੂ, ਪੰਛੀਆਂ, ਮਨੁੱਖਾਂ ਅਤੇ ਇੱਥੋਂ ਤੱਕ ਕਿ ਬਨਸਪਤੀ 'ਚ ਵੀ ਬਾਦਸਤੂਰ ਜਾਰੀ ਹੈ। ਜਿਸ ਤਰ੍ਹਾਂ ਵਗਦੇ ਪਾਣੀ ਸਾਫ਼ ਅਤੇ ਸਵੱਛ ਨਜ਼ਰੀ ਪੈਂਦੇ ਹਨ ਅਤੇ ਖੜੋਤੇ ਪਾਣੀਆਂ 'ਚੋਂ ਬਦਬੂ ਆਉਣ ਲੱਗਦੀ ਹੈ, ਠੀਕ ਉਸੇ ਤਰ੍ਹਾਂ ਹੀ ਕੁਝ ਕੁ ਅਹਿਲ ਵਿਅਕਤੀਆਂ ਨਾਲ ਵੀ ਵਾਪਰਦਾ ਹੈ। ਮਨੁੱਖ ਦਾ ਹਰਕਤ ਵਿੱਚ ਰਹਿਣਾ ਹੀ ਉਸ ਦੇ ਜਿਉਂਦੇ ਜਾਗਦੇ ਹੋਣ ਦਾ ਸਬੂਤ ਹੈ। ਜਿਨ੍ਹਾਂ ਲੋਕਾਂ ਨੇ ਜੀਵਨ ਵਿੱਚ ਸੰਘਰਸ਼ ਕੀਤੇ, ਉਹਨਾਂ ਨੇ ਹੀ ਆਪਣੀਆਂ ਤੈਅਸ਼ੁਦਾ ਮੰਜ਼ਲਾਂ ਸਰ ਕੀਤੀਆਂ ਅਤੇ ਕਰ ਰਹੇ ਹਨ। ਇਸ ਦੇ ਉਲਟ ਜਿਨ੍ਹਾਂ ਦੀ ਕੋਈ ਮੰਜ਼ਿਲ ਹੀ ਨਹੀਂ, ਉਹ ਜਾਣਗੇ ਵੀ ਕਿੱਥੇ? ਮਨੁੱਖੀ ਮਾਨਸਿਕਤਾ ਦੀ ਮਾਮੂਲੀ ਸਮਝ ਰੱਖਣ ਵਾਲਾ ਵਿਅਕਤੀ ਵੀ ਆਸਾਨੀ ਨਾਲ ਸਮਝ ਸਕਦਾ ਹੈ ਕਿ ਕਈ ਵਾਰ ਵਿਅਕਤੀ ਸਵੈ ਇੱਛਾ ਨਾਲ ਆਪਣੇ ਜੀਵਨ 'ਚ ਤਬਦੀਲੀ ਕਰਦਾ ਹੈ ਅਤੇ ਕਈ ਵਾਰ ਅਜਿਹਾ ਕੁਝ ਮਜਬੂਰੀ ਵਸ ਵੀ ਕਰਨਾ ਪੈਂਦਾ ਹੈ। ਇਤਿਹਾਸ ਦੇ ਪੰਨੇ ਸਾਖੀ ਹਨ ਕਿ ਸੰਸਾਰ ਵਿੱਚ ਬਹੁਤ ਸਾਰੇ ਦੇਸ਼ ਅਜਿਹੇ ਹਨ ਜਿੱਥੋਂ ਦੀ ਜਨਤਾ ਨੇ ਉੱਥੋਂ ਦੇ ਹਾਕਮਾਂ ਦੇ ਅਤਿਆਚਾਰਾਂ ਤੋਂ ਤੰਗ ਆ ਕੇ ਉਹਨਾਂ ਵਿਰੁੱਧ ਜਨਤਕ ਸੰਘਰਸ਼ ਵਿੱਢੇ ਅਤੇ ਤਖਤਾ ਪਲਟ ਕੇ ਹੀ ਛਾ ਲਿਆ। ਭਾਰਤ ਦੀ ਆਜ਼ਾਦੀ ਲਈ ਵਿੱਢਿਆ ਸੰਘਰਸ਼ ਵੀ ਇਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ, ਜਿਸ ਕਾਰਨ ਇਹ ਵੱਡੀ ਤਬਦੀਲੀ ਹੋਂਦ ਵਿੱਚ ਆ ਸਕੀ। ਹੱਥਲੇ ਲੇਖ 'ਚ ਜਿਸ ਤਬਦੀਲੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਅੱਜ ਦਾ ਭਖਦਾ ਮਸਲਾ ਹੈ, ਧਰਮ ਤਬਦੀਲੀ। ਮੈਂ ਇੱਥੇ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਕਿਸੇ ਵੀ ਧਰਮ ਪ੍ਰਤੀ ਕਿੰਤੂ ਪਰੰਤੂ ਕਰਨਾ ਮੇਰਾ ਹਰਗਿਜ਼ ਮੰਤਵ ਨਹੀਂ। ਤੂੰ ਇੱਕ ਸਧਾਰਨ ਲੇਖਕ ਹੋਣ ਦੀ ਹੈਸੀਅਤ 'ਚ ਦੁਨਿਆਵੀ ਮੰਚ ਤੇ ਜੋ ਕੁਝ ਵੀ ਵਾਪਰਦਾ ਹੈ, ਉਸ ਨੂੰ ਬਿਨਾਂ ਕਿਸੇ ਪੱਖਪਾਤ ਤੋਂ ਜਨਤਕ ਕਚਹਿਰੀ ਦੇ ਸਨਮੁਖ ਕਰਨਾ ਮੇਰੀ ਜ਼ਿੰਮੇਵਾਰੀ ਅਤੇ ਫਰਜ਼ ਹੈ। ਇੱਕ ਗੱਲ ਬੜੀ ਸਾਫ਼ ਅਤੇ ਸਪਸ਼ਟ ਹੈ ਕਿ ਕੋਈ ਵੀ ਵਰਤਾਰਾ ਬਗੈਰ ਕਿਸੇ ਕਾਰਨ ਵਾਪਰ ਹੀ ਨਹੀਂ ਸਕਦਾ। ਇਸ ਲਈ ਸਭ ਤੋਂ ਪਹਿਲਾ ਨੁਕਤਾ ਹੀ ਇਹ ਹੈ ਕਿ ਜਿੰਨਾ ਚਿਰ ਅਜਿਹੇ ਵਰਤਾਰਿਆਂ ਦੀ ਬਰੀਕੀ ਨਾਲ ਪੜਤਾਲ ਨਾ ਕਰ ਲਈ ਜਾਵੇ, ਓਨਾ ਚਿਰ ਆਪਣੇ ਨਿੱਜੀ ਹਿੱਤਾਂ ਨੂੰ ਧਿਆਨ ਹਿੱਤ ਰੱਖਦਿਆਂ ਕਿਸੇ ਵੀ ਮਸਲੇ ਬਾਰੇ ਆਪਣਾ ਪੱਖ ਰੱਖਣਾ ਜਾਂ ਕੋਈ ਬਿਆਨ ਜਾਰੀ ਕਰਨਾ ਉਸ ਮਸਲੇ ਨਾਲ ਕਿਤੇ ਨਾ ਕਿਤੇ ਇਨਸਾਫੀ ਦੇ ਤਰਾਜੂ ਵਿੱਚ ਪਾਸਕੂ ਪਾਉਣ ਵਾਲੀ ਗੱਲ ਹੈ। ਭਾਰਤ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰ ਹੋਣ ਦੇ ਨਾਲ ਇੱਕ ਧਰਮ ਨਿਰਪੱਖ ਦੇਸ਼ ਵੀ ਹੈ। ਇੱਥੇ ਕਿਸੇ ਨਾਗਰਿਕ ਨੂੰ ਆਪਣੀ ਇੱਛਾ ਅਨੁਸਾਰ ਕਿਸੇ ਵੀ ਧਰਮ ਨੂੰ ਅਪਣਾਉਣ ਜਾਂ ਤਿਆਗਣ ਦੀ ਪੂਰਨ ਆਜ਼ਾਦੀ ਹੈ।
ਪਿਛਲੇ ਕੁਝ ਸਮੇਂ ਤੋਂ ਮੀਡੀਆ ਰਾਹੀਂ ਇਹ ਸੰਵੇਦਨਸ਼ੀਲ ਮਸਲਾ ਪੂਰੀ ਚਰਚਾ 'ਚ ਹੈ। ਵੱਖ-ਵੱਖ ਰਾਜਨੀਤਿਕ ਅਤੇ ਧਾਰਮਿਕ ਆਗੂਆਂ ਤੋਂ ਇਲਾਵਾ ਆਮ ਲੋਕ ਵੀ ਆਪੋ ਆਪਣੇ ਨਜ਼ਰੀਏ ਅਤੇ ਹਿੱਤਾਂ ਅਨੁਸਾਰ ਇਸ ਮਸਲੇ ਤੇ ਪ੍ਰਤੀਕਰਮ ਵੀ ਦੇ ਰਹੇ ਹਨ। ਧਰਮ ਤਬਦੀਲੀ ਦੀਆਂ ਚਰਚਾਵਾਂ ਕਿਸੇ ਆਮ ਵਿਅਕਤੀ ਲਈ ਭਾਵੇਂ ਕੋਈ ਬਹੁਤੀਆਂ ਮਹੱਤਵਪੂਰਨ ਜਾਂ ਵਿਸ਼ੇਸ਼ ਅਰਥ ਨਾ ਵੀ ਰੱਖਦੀਆਂ ਹੋਣ, ਤੋਂ ਧਾਰਮਿਕ ਅਕੀਦੇ ਵਾਲੇ ਲੋਕਾਂ ਅਤੇ ਧਾਰਮਿਕ ਮੁਖੀਆਂ ਲਈ ਇਹ ਸੰਜੀਦਗੀ ਨਾਲ ਵਿਚਾਰਨ ਤੋਂ ਇਲਾਵਾ ਚਿੰਤਾ ਦਾ ਵਿਸ਼ਾ ਵੀ ਹੈ। ਜੇਕਰ ਉਹ ਇਸ ਨੂੰ ਅਣਗੌਲਿਆ ਕਰਦੇ ਹਨ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਕਿਤੇ ਨਾ ਕਿਤੇ ਉਹ ਆਪਣੇ ਫਰਜ਼ਾਂ ਤੋਂ ਟਾਲਾ ਵੱਟ ਰਹੇ ਹਨ। ਇਹ ਗੱਲ ਵੀ ਪੂਰੀ ਤਰ੍ਹਾਂ ਸਪਸ਼ਟ ਹੈ ਕਿ ਧਰਮ ਵਿੱਚ ਹੋਂਦ ਦਰਜੇ ਦੀ ਆਸਥਾ ਰੱਖਣ ਵਾਲਾ ਵਿਅਕਤੀ ਕਿਸੇ ਦੂਸਰੇ ਧਰਮ ਨੂੰ ਅਪਣਾਉਣ ਸਮੇਂ ਜਿਸ ਮਾਨਸਿਕ ਪੀੜਾ ਵਿੱਚੋਂ ਗੁਜ਼ਰਦਾ ਹੋਵੇਗਾ, ਉਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਜੇਕਰ ਅਸੰਭਵ ਨਹੀਂ ਤਾਂ ਕਠਿਨ ਜ਼ਰੂਰ ਹੈ। ਦੂਸਰੇ ਸ਼ਬਦਾਂ ਵਿੱਚ ਧਰਮ ਤਬਦੀਲੀ ਆਮ ਹਾਲਤਾਂ ਵਿੱਚ ਹੋ ਹੀ ਨਹੀਂ ਸਕਦੀ, ਸਗੋਂ ਇਸ ਪਿੱਛੇ ਬਹੁਤ ਸਾਰੇ ਡੂੰਘੇ ਰਹੱਸ ਛੁਪੇ ਹੁੰਦੇ ਹੋਣਗੇ, ਜੋ ਕਿਸੇ ਵਿਅਕਤੀ ਨੂੰ ਅਜਿਹਾ ਫੈਸਲਾ ਲੈਣ ਲਈ ਪ੍ਰੇਰਿਤ ਹੀ ਨਹੀਂ, ਸਗੋਂ ਮਜਬੂਰ ਵੀ ਕਰਦੇ ਹੋਣਗੇ। ਸਿੱਖ ਧਰਮ ਹਿੰਦੂ ਧਰਮ ਦੀਆਂ ਕੁਝ ਕੋਟੜ ਰਹੁ ਰੀਤਾਂ ਕਾਰਨ ਹੀ ਹੋਂਦ 'ਚ ਆਇਆ ਹੈ। ਇਸ ਨੂੰ ਇੱਕ ਇਨਕਲਾਬੀ ਧਰਮ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂ ਸਾਰੇ ਹੀ ਸਿੱਖ ਗੁਰੂ ਸਾਹਿਬਾਨਾਂ ਨੇ ਦੇਸ਼ ਅੰਦਰ ਚੱਲ ਰਹੀ ਵਰਣ ਵਿਵਸਥਾ ਦਾ ਖੰਡਨ ਕਰਕੇ ਸਮੁੱਚੀ ਮਨੁੱਖਤਾ ਦੇ ਬਰਾਬਰ ਹੋਣ ਨੂੰ ਸਿਰਫ ਸਿਧਾਂਤਕ ਹੀ ਨਹੀਂ, ਸਗੋਂ ਅਮਲੀ ਰੂਪ ਵਿੱਚ ਲਾਗੂ ਕਰਕੇ ਕਹਿਣੀ ਅਤੇ ਕਰਨੀ ਦੇ ਪੂਰੇ ਹੋਣ ਦਾ ਸਬੂਤ ਵੀ ਪੇਸ਼ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹਜ਼ਾਰ ਛੇ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਮੌਕੇ ਸਭ ਨੂੰ ਇੱਕੋ ਬਾਟੇ 'ਚ ਅੰਮ੍ਰਿਤ ਛਕਾ ਕੇ ਜਿੱਥੇ ਸਿੱਖ ਧਰਮ ਦੀ ਨੀਂਹ ਰੱਖੀ, ਉੱਥੇ ਨਾਲ ਹੀ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ ਦਾ ਅਦੁੱਤੀ ਸਿਧਾਂਤ ਵੀ ਦੁਨੀਆ ਦੇ ਸਨਮੁਖ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਅੱਜ ਦੇ ਸੰਦਰਭ ਵਿੱਚ ਕੀ ਇਹ ਸਿਧਾਂਤ ਆਮ ਲੋਕਾਂ ਅਤੇ ਵਿਸ਼ੇਸ਼ ਕਰਕੇ ਸਿੱਖ ਧਰਮ ਵਿੱਚ ਹੂਬਹੂ ਲਾਗੂ ਹੈ? ਕਿਉਂ ਕਿ ਅੱਜ ਵੀ ਅੰਮ੍ਰਿਤ ਪਾਨ ਕਰਨ ਵਾਲੇ ਦਲਿਤ ਵਰਗ ਦੇ ਲੋਕਾਂ ਨੂੰ ਚੌਥੇ ਪੌੜੇ ਵਾਲੇ ਕਹਿ ਕੇ ਹੀ ਸੰਬੋਧਨ ਕੀਤਾ ਜਾਂਦਾ ਹੈ, ਜਦੋਂ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੂੰ ਰੰਗਰੇਟੇ ਗੁਰ ਕੇ ਬੇਟੇ ਦਾ ਸਨਮਾਨਯੋਗ ਖਿਤਾਬ ਬਖਸ਼ਿਸ਼ ਕੀਤਾ ਸੀ। ਕੀ ਅਸੀਂ ਆਪਣੇ ਸੌੜੇ ਧਾਰਮਿਕ ਅਤੇ ਰਾਜਸੀ ਹਿੱਤਾਂ ਦੀ ਪੂਰਤੀ ਲਈ ਆਪਣੇ ਮਹਾਨ ਗੁਰੂਆਂ ਦੀ ਇਲਾਹੀ ਬਾਣੀ, ਉਨ੍ਹਾਂ ਦੇ ਪ੍ਰਵਚਨਾਂ ਅਤੇ ਸਿੱਖਿਆਵਾਂ ਤੋਂ ਬੇਮੁਖ ਹੋਣ ਵੱਲ ਵਧ ਕੇ ਆਪਣੇ ਰਸਤੇ ਤੋਂ ਭਟਕ ਤਾਂ ਨਹੀਂ ਗਏ? ਧਰਮ ਅਤੇ ਕੌਮ ਲਈ ਆਪਾ ਵਾਰਨ ਵਾਲੇ ਮਹਾਨ ਸ਼ਹੀਦਾਂ ਭਾਈ ਵੀਰ ਸਿੰਘ ਅਤੇ ਭਾਈ ਤੇਜ ਸਿੰਘ ਜੀ, ਮਹਾਨ ਜਰਨੈਲ ਹਰੀ ਸਿੰਘ ਨਲੂਆ ਤੋਂ ਇਲਾਵਾ ਹੋਰ ਅਨੇਕਾਂ ਹੀ ਮਹਾਨ ਸਿੰਘਾਂ ਸਿੰਘਣੀਆਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਅਤੇ ਉਹਨਾਂ ਦੀਆਂ ਭਵਿੱਖੀ ਨਸਲਾਂ 'ਚ ਉਹਨਾਂ ਦੇ ਪੁਰਖਿਆਂ ਵੱਲੋਂ ਕੀਤੀਆਂ ਗਈਆਂ ਅਥਾਹ ਕੁਰਬਾਨੀਆਂ ਬਾਰੇ ਉਤਸੁਕਤਾ ਪੈਦਾ ਕਰਨ ਲਈ ਉਹਨਾਂ ਦੀਆਂ ਢੁਕਵੀਆਂ ਯਾਦਗਾਰਾਂ ਬਣਵਾਉਣ ਅਤੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਪ੍ਰਚਾਰ ਪ੍ਰਸਾਰ ਕਰਨ ਵਾਲੇ ਸਾਹਿਤ ਨੂੰ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਉਣ ਵਿੱਚ ਮਸੌਦਾ ਪ੍ਰਬੰਧਕਾਂ ਵੱਲੋਂ ਕਿਤੇ ਨਾ ਕਿਤੇ ਕੀਤਾ ਵਿਤਕਰਾ ਅਤੇ ਪੱਖਪਾਤ ਸਪਸ਼ਟ ਨਜ਼ਰੀ ਪੈ ਰਿਹਾ ਹੈ। ਇਸ ਲਈ ਜਦੋਂ ਦਲਿਤ ਵਰਗ ਦੀ ਮਸੌਦਾ ਪੀੜ੍ਹੀ ਆਪਣੇ ਪੁਰਖਿਆਂ ਦੀਆਂ ਮਾਣ ਮੱਤੀਆਂ ਅਤੇ ਜ਼ਿਕਰਯੋਗ ਕੁਰਬਾਨੀਆਂ ਨੂੰ ਜ਼ਿੰਮੇਵਾਰ ਵਿਅਕਤੀਆਂ ਵੱਲੋਂ ਅਣਗੌਲਿਆ ਕਰਨ ਜਾਂ ਬੇਮੁਖ ਹੋਇਆ ਦੇਖਦੀ ਹੈ, ਤਾਂ ਉਹਨਾਂ ਦੇ ਮਨਾਂ ਅੰਦਰਲੀ ਗੁਸੈਲੀ ਭਾਵਨਾ ਦਾ ਜ਼ਾਹਿਰਾ ਤੌਰ ਤੇ ਪ੍ਰਗਟ ਹੋਣਾ ਇੱਕ ਭਾਵਨਾਤਮਿਕ ਅਤੇ ਕੁਦਰਤੀ ਵਰਤਾਰਾ ਹੈ, ਕਿਉਂਕਿ ਅੱਜ ਉਹ ਪੜ੍ਹ ਲਿਖ ਕੇ ਜਾਗਰੂਕ ਹੋ ਗਏ ਹਨ। ਅਖਬਾਰੀ ਸੁਰਖੀਆਂ ਗਵਾਹ ਹਨ ਕਿ ਇਸ ਵਰਗ ਦੇ ਲੋਕਾਂ ਨੂੰ ਕੁਝ ਪਿੰਡਾਂ ਵਿੱਚ ਲੜਕੀਆਂ ਦੇ ਆਨੰਦ ਕਾਰਜਾਂ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇਣ ਤੋਂ ਵੀ ਮਨ੍ਹਾ ਕੀਤਾ ਗਿਆ। ਅੱਜ ਵੀ ਇੱਕਾ ਦੁੱਕਾ ਗੁਰਦੁਆਰਾ ਸਾਹਿਬਾਨਾਂ 'ਚ ਸ਼ਰੇਆਮ ਵੱਖਰੇ ਬਰਤਨ ਰੱਖਣ ਸਿਲਸਿਲਾ ਬਾ ਦਸਤੂਰ ਜਾਰੀ ਹੈ। ਭਾਰਤ ਦੇ ਕੁਝ ਧਾਰਮਿਕ ਸਥਾਨਾਂ ਤੇ ਇਸ ਵਰਗ ਦੇ ਦਾਖਲੇ ਤੇ ਪੂਰਨ ਪਾਬੰਦੀ ਹੈ। ਗੈਰ ਕਾਨੂੰਨੀ ਸਮਾਜਿਕ ਬਾਈਕਾਟ ਹੋਣੇ, ਕਿਧਰੇ ਦਲਿਤ ਸਕੂਲ ਮੁਖੀ ਨੂੰ ਗਣਤੰਤਰ ਦਿਵਸ ਤੇ ਕੌਮੀ ਝੰਡਾ ਲਹਿਰਾਉਣ ਤੋਂ ਰੋਕਣਾ ਜਾਂ ਫਿਰ ਕਿਸੇ ਮਾਨਯੋਗ ਹਾਈ ਕੋਰਟ ਦੇ ਮੁੱਖ ਜੱਜ ਦੀ ਬਦਲੀ ਤੋਂ ਬਾਅਦ ਨਵੇਂ ਆਏ ਜੱਜ ਸਾਹਿਬ ਵੱਲੋਂ ਆਪਣੇ ਦਫ਼ਤਰ ਨੂੰ ਗੰਗਾ ਜਲ ਨਾਲ ਪਵਿੱਤਰ ਕਰਨਾ, ਹੋਰ ਕਿਧਰੇ ਪੂਜਾ ਕਰਨ ਦੀ ਜਿੱਦ ਕਰਨ ਵਾਲੀ ਵਾਲੀ ਦਲਿਤ ਲੜਕੀ ਨੂੰ ਖੂਹ 'ਚ ਹੀ ਸੁੱਟ ਦੇਣਾ।
ਇਸ ਤੋਂ ਵੀ ਅੱਗੇ ਲੰਘ ਕੇ ਇਸ ਜਾਤੀ ਵਿਤਕਰੇ ਨੇ ਕੁਦਰਤੀ ਆਫਤਾਂ ਸਮੇਂ ਵੀ ਇਹਨਾਂ ਲੋਕਾਂ ਦਾ ਪਿੱਛਾ ਨਹੀਂ ਛੱਡਿਆ। ਮਨੁੱਖੀ ਮਨ ਦੀ ਪ੍ਰਵਿਰਤੀ ਹੈ ਕਿ ਇਹ ਕਿਸੇ ਦੁਖੀ ਨੂੰ ਦੇਖ ਕੇ ਲਾਜ਼ਮੀ ਤੌਰ ਤੇ ਪਸੀਜ ਜਾਂਦੀ ਹੈ। ਪਰੰਤੂ ਹੈਰਾਨੀ ਦੀ ਗੱਲ ਕਿ ਪਿਛਲੇ ਸਮਿਆਂ ਦੌਰਾਨ ਗੁਜਰਾਤ ਚ ਆਏ ਭੁਚਾਲਾਂ ਸਮੇਂ ਵੀ ਅਖੌਤੀ ਉੱਚ ਜਾਤੀ ਦੇ ਲੋਕਾਂ ਵੱਲੋਂ ਦਲਿਤਾਂ ਨਾਲ ਭੋਜਨ ਸਾਂਝਾ ਨਹੀਂ ਕੀਤਾ। ਇਸ ਤਰ੍ਹਾਂ ਦੀਆਂ ਦੁਸ਼ਵਾਰੀਆਂ, ਗੈਰ ਮਾਨਵੀ ਵਰਤਾਓ, ਗੈਰ ਕਾਨੂੰਨੀ ਅਤੇ ਅਸਭਿਅਕ ਬੋਲ ਚਾਲ ਦੇ ਚਲਦਿਆਂ ਜੇਕਰ ਕੋਈ ਵਿਅਕਤੀ ਭਰੇ ਮਨ ਨਾਲ ਕਿਸੇ ਹੋਰ ਧਰਮ, ਸਮੁਦਾਇ ਜਾਂ ਡੇਰੇ ਵੱਲ ਆਕਰਸ਼ਿਤ ਹੁੰਦਾ ਹੈ ਜਾਂ ਫਿਰ ਧਰਮ ਪਰਿਵਰਤਨ ਕਰ ਲੈਂਦਾ ਹੈ, ਤਾਂ ਇਹ ਕੋਈ ਗੈਰ ਕੁਦਰਤੀ ਵਰਤਾਰਾ ਨਹੀਂ ਜਾਪਦਾ। ਇਸ ਸਭ ਕੁਝ ਦੇ ਪ੍ਰਤੀਕਰਮ ਵਜੋਂ ਕੁਝ ਕੁ ਰਾਜਸੀ ਅਤੇ ਧਾਰਮਿਕ ਆਗੂ ਵੱਖ-ਵੱਖ ਤਰ੍ਹਾਂ ਦੇ ਬਿਆਨ ਜਾਰੀ ਕਰ ਰਹੇ ਹਨ। ਕੁਝ ਲੋਕ ਧਰਮ ਪਰਿਵਰਤਨ ਕਰਨ ਵਾਲਿਆਂ ਤੇ ਨਿਰਧਾਰ ਹੀ ਮੋਟੀਆਂ ਰਕਮਾਂ ਵਸੂਲਣ ਦੇ ਕਥਿਤ ਦੋਸ਼ ਲਗਾ ਲਾ ਰਹੇ ਹਨ। ਕਈ ਧਰਮ ਪਰਿਵਰਤਨ ਤੇ ਪਾਬੰਦੀ ਮੰਗਦਾ ਹੈ, ਕੁਝ ਕੁ ਸਰਬ ਪਾਰਟੀ ਮੀਟਿੰਗ ਦੀ ਦੁਹਾਈ ਪਾਉਂਦੇ ਹਨ ਅਤੇ ਕੋਈ ਕੁਝ ਹੋਰ ਕਹਿੰਦਾ ਹੈ। ਇਸ ਸਭ ਕੁਝ ਦੇ ਵਿਚਕਾਰ ਹੈਰਾਨੀ ਅਤੇ ਚਿੰਤਾ ਵਾਲੀ ਗੱਲ ਇਹ ਹੈ ਕਿ ਇਸ ਵਰਤਾਰੇ ਦੇ ਪਿਛੋਕੜ ਅਤੇ ਬੁਨਿਆਦੀ ਕਾਰਨਾਂ ਦੀ ਗਹਿਰਾਈ ਨਾਲ ਪੁਣ ਛਾਣ ਕਰਨ ਅਤੇ ਇਸ ਦੇ ਢੁਕਵੇਂ ਅਤੇ ਸਥਾਈ ਹੱਲ ਲਈ ਸਿਰ ਜੋੜ ਕੇ ਬੈਠਣ ਨੂੰ ਕੋਈ ਵੀ ਧਿਰ ਤਿਆਰ ਨਹੀਂ। ਧਰਮ ਤਬਦੀਲੀ ਨੇ ਇਹਨਾਂ ਦੇ ਦਿਲੋ ਦਿਮਾਗ ਵਿੱਚ ਅਜਿਹੀ ਹਿਲਜੁਲ ਪੈਦਾ ਕਰ ਦਿੱਤੀ ਹੈ, ਜਿਸ ਨੇ ਇਹਨਾਂ ਦੀ ਰਾਤਾਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ ਹੈ। ਅਜਿਹਾ ਕੁਝ ਵਾਪਰਨਾ ਇਹਨਾਂ ਦੀ ਧਰਮ ਪ੍ਰਤੀ ਆਸਥਾ ਜਾਂ ਮੋਹ ਦੀ ਪੈਦਾਇਸ਼ ਨਹੀਂ, ਸਗੋਂ ਇਹਨਾਂ ਨੂੰ ਆਪਣਾ ਵੋਟ ਬੈਂਕ ਖਿਸਕਣ ਅਤੇ ਸੱਤ ਤੋਂ ਬਾਹਰ ਹੋਣ ਦਾ ਖਦਸ਼ਾ ਦਰਪੇਸ਼ ਹੋਣਾ ਹੈ। ਜੇਕਰ ਧਰਮ ਪਰਿਵਰਤਨ ਤੇ ਪਾਬੰਦੀ ਲਗਾ ਵੀ ਦਿੱਤੀ ਜਾਵੇ, ਤਾਂ ਭਾਰਤੀ ਸੰਵਿਧਾਨ ਅਨੁਸਾਰ ਧਾਰਮਿਕ ਆਜ਼ਾਦੀ ਦੇ ਅਰਥ ਹੀ ਕੀ ਰਹਿ ਜਾਣਗੇ? ਕੀ ਫਿਰ ਕਿਸੇ ਨਵੀਂ ਸੰਵਿਧਾਨਕ ਸੋਧ ਵੱਲ ਵਧਿਆ ਜਾਵੇਗਾ? ਇਸ ਲਈ ਧਾਰਮਿਕ ਮੁਖੀਆਂ, ਸਿਆਸਤਦਾਨਾਂ, ਸਮਾਜਿਕ ਅਤੇ ਜਨਤਕ ਜਥੇਬੰਦੀਆਂ ਨੂੰ ਸੁਹਿਰਦਤਾ ਨਾਲ ਕੋਈ ਨਾ ਕੋਈ ਫੈਸਲਾ ਤਾਂ ਲੈਣਾ ਹੀ ਪਵੇਗਾ, ਤਾਂ ਕਿ ਸਮਾਜਿਕ, ਰਾਜਨੀਤਕ ਅਤੇ ਆਰਥਿਕ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾਉਣ ਵਾਲੇ ਇਸ ਦੱਬੇ ਕੁਚਲੇ ਅਤੇ ਸਦੀਆਂ ਤੋਂ ਹਾਸ਼ੀਏ ਤੇ ਧੱਕੇ ਹੋਏ ਇਸ ਵਰਗ ਨੂੰ ਵੀ ਕੁਝ ਮਾਣ ਸਤਿਕਾਰ ਮਿਲ ਸਕੇ। ਇਹ ਲੋਕ ਵੀ ਹਰ ਪੱਖੋਂ ਸੰਤੁਸ਼ਟ ਹੋ ਕੇ ਬਰਾਬਰਤਾ ਵਾਲੇ ਜੀਵਨ ਦਾ ਅਹਿਸਾਸ ਕਰ ਸਕਣ। ਅਜਿਹਾ ਨਾ ਹੋਣ ਦੀ ਸੂਰਤ ਵਿੱਚ ਇਹ ਸੁਲਗਦੀ ਚੰਗਿਆੜੀ ਕਿਸੇ ਵੇਲੇ ਵੀ ਵੀ ਭਾਂਬੜ ਦਾ ਰੂਪ ਅਖਤਿਆਰ ਕਰਕੇ ਅਨੇਕਤਾ ਜਾਂ ਏਕਤਾ ਵਾਲੇ ਇਸ ਮਹਾਨ ਦੇਸ਼ ਆਪਣੀ ਲਪੇਟ ਚ ਲੈ ਕੇ ਅਰਾਜਕਤਾ ਵਾਲਾ ਮਾਹੌਲ ਸਿਰਜ ਸਕਦੀ ਹੈ। ਨਤੀਜਨ ਪਛਤਾਵੇ ਅੱਗ ਚ ਸੜਨ ਤੋਂ ਇਲਾਵਾ ਸਾਡੇ ਹੱਥ ਪੱਲੇ ਕੁਝ ਵੀ ਨਹੀਂ ਬਚਣਾ। ਇਸ ਲਈ ਸਾਰੀਆਂ ਸੁਹਿਰਦ ਧਿਰਾਂ ਨੂੰ ਅੱਜ ਤੋਂ ਹੀ ਇਸ ਪਾਸੇ ਵੱਲ ਉਸਾਰੂ ਯਤਨ ਆਰੰਭ ਕਰਕੇ ਭਾਈਚਾਰਕ ਸਾਂਝ, ਮਾਨਵੀ ਸਮਾਨਤਾ ਅਤੇ ਸ਼ਾਂਤੀ ਪਸੰਦ ਸਮਾਜ ਦੀ ਸਿਰਜਣਾ ਵੱਲ ਵਧੀਏ। ਇਸੇ ਵਿੱਚ ਹੀ ਸਭ ਦੀ ਭਲਾਈ ਹੈ। ਆਤਮਾ ਸਿੰਘ ਪਮਾਰ।
ਕਦੇ ਸੋਚਿਆ ਹੈ ਕਿ ਕੋਈ ਆਪਣਾ ਜਨਮ ਦਾ ਧਰਮ ਆਖਿਰ ਛੱਡਦਾ ਕਿਉਂ ਹੈ? ਇਹ ਇੱਕ ਅਜਿਹਾ ਸਵਾਲ ਹੈ ਜੋ ਅੱਜਕੱਲ੍ਹ ਸੁਰਖੀਆਂ ਵਿੱਚ ਬਹੁਤ ਛਾਇਆ ਹੋਇਆ ਹੈ ਤੇ ਇਸ ਤੇ ਬਹਿਸ ਵੀ ਬਹੁਤ ਹੋ ਰਹੀ ਹੈ। ਤਾਂ ਚਲੋ ਅੱਜ ਇਸੇ ਮਸਲੇ ਦੀਆਂ ਤਹਿਆਂ ਨੂੰ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਸਵਾਲ ਇਹ ਹੈ ਕਿ ਆਖਿਰ ਇਹ ਵਿਵਾਦ ਹੈ ਕੀ? ਕੀ ਇਹ ਸਿਰਫ ਸਿਆਸਤ ਦੀ ਖੇਡ ਹੈ ਜਾਂ ਇਸ ਦੇ ਪਿੱਛੇ ਕੋਈ ਡੂੰਘਾ ਦਰਦ ਵੀ ਛੁਪਿਆ ਹੋਇਆ ਹੈ? ਆਪਾਂ ਇਸ ਪੂਰੀ ਗੱਲਬਾਤ ਵਿੱਚ ਸਰੋਤ ਦੇ ਹਵਾਲੇ ਨਾਲ ਇਨ੍ਹਾਂ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਤਾਂ ਜਦੋਂ ਵੀ ਇਹ ਮੁੱਦਾ ਛਿੜਦਾ ਹੈ, ਤਾਂ ਸਭ ਤੋਂ ਪਹਿਲੀ ਆਵਾਜ਼ ਕੀ ਉੱਠਦੀ ਹੈ? ਹਾਂ, ਇੱਕ ਸਿੱਧੀ ਜਿਹੀ ਮੰਗ ਕਿ ਬਸ ਇਸ ਤੇ ਪਾਬੰਦੀ ਲਗਾ ਦਿਓ। ਤੇ ਫਿਰ ਇੱਕ ਹੋਰ ਦੋਸ਼ ਸਾਹਮਣੇ ਆਉਂਦਾ ਹੈ। ਕਿਹਾ ਜਾਂਦਾ ਹੈ, ਅਰੇ ਇਹ ਤਾਂ ਪੈਸਿਆਂ ਦਾ ਖੇਡ ਹੈ, ਯਾਨੀ ਕਿ ਲੋਕਾਂ ਨੂੰ ਲਾਲਚ ਦੇ ਕੇ ਧਰਮ ਬਦਲਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਅਤੇ ਆਖਿਰ ਵਿੱਚ ਇਸ ਸਾਰੀ ਬਹਿਸ ਨੂੰ ਇੱਕ ਸਾਜ਼ਿਸ਼ ਦਾ ਰੂਪ ਦਿੱਤਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ ਕਿ ਇਹ ਸਭ ਕੁਝ ਸਾਡੇ ਭਾਈਚਾਰੇ ਨੂੰ ਤੋੜਨ, ਉਸ ਨੂੰ ਕਮਜ਼ੋਰ ਕਰਨ ਲਈ ਕੀਤਾ ਜਾ ਰਿਹਾ ਹੈ। ਪਰ ਇੱਥੇ ਇੱਕ ਦਿਲਚਸਪ ਮੋੜ ਆਂਦਾ ਹੈ। ਜੋ ਸਰੋਤ ਆਪਾਂ ਦੇਖ ਰਹੇ ਹਾਂ, ਉਹ ਕਹਿੰਦਾ ਹੈ ਕਿ ਇਹ ਸਾਰਾ ਰੌਲਾ ਰੱਪਾ ਅਸਲ ਕਹਾਣੀ ਤੋਂ ਸਾਡਾ ਧਿਆਨ ਭਟਕਾ ਰਿਹਾ ਹੈ। ਇੱਕ ਅਜਿਹੀ ਕਹਾਣੀ ਜੋ ਇਸ ਰੌਲੇ ਤੋਂ ਕਿਤੇ ਜ਼ਿਆਦਾ ਡੂੰਘੀ ਹੈ, ਜ਼ਿਆਦਾ ਦਰਦਨਾਕ ਹੈ, ਤੇ ਇਹ ਸਾਨੂੰ ਸਮਝਾਉਂਦੀ ਹੈ ਕਿ ਆਖਿਰ ਕੋਈ ਇਨਸਾਨ ਇੰਨਾ ਵੱਡਾ ਕਦਮ ਚੁੱਕਣ ਲਈ ਮਜਬੂਰ ਕਿਉਂ ਹੁੰਦਾ ਹੈ।
ਚਲੋ ਹੁਣ ਇਸ ਮੁੱਦੇ ਦੀ ਜੜ ਤੱਕ ਪਹੁੰਚਦੇ ਹਾਂ। ਜੇ ਇਸ ਵਿਵਾਦ ਨੂੰ ਸੱਚਮੁੱਚ ਸਮਝਣਾ ਹੈ, ਤਾਂ ਸਭ ਤੋਂ ਪਹਿਲਾਂ ਉਸ ਨਿੱਜੀ ਪੀੜਾ ਨੂੰ ਸਮਝਣਾ ਪਵੇਗਾ ਜੋ ਕਿਸੇ ਨੂੰ ਆਪਣਾ ਧਰਮ ਬਦਲਣ ਲਈ ਮਜਬੂਰ ਕਰ ਦਿੰਦੀ ਹੈ। ਦੇਖੋ, ਸਰੋਤ ਇੱਕ ਗੱਲ ਬਿਲਕੁਲ ਸਾਫ਼ ਕਰਦਾ ਹੈ, ਧਰਮ ਬਦਲਣਾ ਕੋਈ ਸ਼ੌਕ ਨਹੀਂ, ਕੋਈ ਮਾਮੂਲੀ ਜਿਹਾ ਫੈਸਲਾ ਨਹੀਂ, ਇਹ ਤਾਂ ਆਖਰੀ ਚਾਰਾ ਹੁੰਦਾ ਹੈ, ਇੱਕ ਮਜਬੂਰੀ। ਜ਼ਰਾ ਸੋਚੋ ਉਸ ਮਾਨਸਿਕ ਪੀੜਾ ਬਾਰੇ ਜਿਸ ਵਿੱਚੋਂ ਕੋਈ ਲੰਘਦਾ ਹੈ ਜਦੋਂ ਉਹ ਉਸ ਵਿਸ਼ਵਾਸ ਨੂੰ ਛੱਡਣ ਲਈ ਮਜਬੂਰ ਹੋ ਜਾਂਦਾ ਹੈ ਜਿਸ ਵਿੱਚ ਉਹ ਜੰਮਿਆ ਪਲਿਆ ਹੋਵੇ। ਇਹ ਫੈਸਲਾ ਬੇਬਸੀ ਅਤੇ ਬਹੁਤ ਡੂੰਘੇ ਦਰਦ ਵਿੱਚੋਂ ਨਿਕਲਦਾ ਹੈ। ਅੱਛਾ, ਹੁਣ ਆਪਾਂ ਉਸ ਵੱਡੇ ਫਰਕ ਦੀ ਗੱਲ ਕਰਦੇ ਹਾਂ ਜਿਸ ਵੱਲ ਇਹ ਸਰੋਤ ਇਸ਼ਾਰਾ ਕਰ ਰਿਹਾ ਹੈ। ਇਹ ਫਰਕ ਹੈ ਸਾਡੇ ਧਾਰਮਿਕ ਸਿਧਾਂਤਾਂ ਅਤੇ ਸਾਡੇ ਅਸਲ ਸਮਾਜਿਕ ਵਿਵਹਾਰ ਦੇ ਵਿਚਕਾਰ, ਯਾਨੀ ਕਹਿਣੀ ਤੇ ਕਰਨੀ ਦਾ ਫਰਕ। ਸਾਡੇ ਗੁਰੂਆਂ ਦਾ ਵਚਨ ਹੈ, ਮਾਨਸ ਕੀ ਜਾਤ ਸਭ ਹੈ ਏਕੇ ਪਹਿਚਾਨਬੋ। ਕਿੰਨੀ ਵੱਡੀ ਗੱਲ ਹੈ! ਇਸ ਦਾ ਮਤਲਬ ਹੈ ਕਿ ਸਾਰੀ ਮਨੁੱਖਤਾ ਇੱਕ ਹੈ। ਅਸਲ ਵਿੱਚ ਸਿੱਖ ਧਰਮ ਦਾ ਜਨਮ ਹੀ ਜਾਤ ਪਾਤ ਦੇ ਖਿਲਾਫ ਇੱਕ ਇਨਕਲਾਬ ਸੀ। ਗੁਰੂ ਸਾਹਿਬਾਨ ਨੇ ਸਿਰਫ ਇਸ ਬਰਾਬਰੀ ਦਾ ਪ੍ਰਚਾਰ ਹੀ ਨਹੀਂ ਕੀਤਾ, ਬਲਕਿ ਇਸ ਨੂੰ ਜੀ ਕੇ ਵੀ ਦਿਖਾਇਆ।
ਤੇ ਇੱਥੇ ਉਹ ਕਹਿਣੀ ਤੇ ਕਰਨੀ ਦਾ ਫਰਕ ਬਿਲਕੁਲ ਸਾਫ਼ ਨਜ਼ਰ ਆਉਂਦਾ ਹੈ ਜਿਸ ਦੀ ਗੱਲ ਲੇਖਕ ਕਰਦਾ ਹੈ। ਦੇਖੋ, ਇੱਕ ਪਾਸੇ ਤਾਂ ਗੁਰੂ ਸਾਹਿਬ ਦਾ ਬਚਨ ਹੈ, ਰੰਗਰੇਟੇ ਗੁਰੂ ਕੇ ਬੇਟੇ, ਯਾਨੀ ਦੱਬੇ ਕੁਚਲੇ ਲੋਕਾਂ ਨੂੰ ਗੁਰੂ ਦੇ ਪੁੱਤਰ ਹੋਣ ਦਾ ਮਾਣ ਦਿੱਤਾ, ਤੇ ਦੂਜੇ ਪਾਸੇ ਅੱਜ ਦੀ ਹਕੀਕਤ ਕੀ ਹੈ? ਉਹਨਾਂ ਲਈ ਅਪਮਾਨਜਨਕ ਸ਼ਬਦ ਵਰਤੇ ਜਾਂਦੇ ਹਨ। ਇਹ ਫਰਕ, ਇਹੀ ਤਾਂ ਸਿਧਾਂਤ ਤੇ ਅਮਲ ਵਿਚਲੀ ਡੂੰਘੀ ਖਾਈ ਹੈ।
ਹੁਣ ਆਪਾਂ ਵਿਤਕਰੇ ਦੀਆਂ ਕੁਝ ਠੋਸ ਮਿਸਾਲਾਂ ਤੇ ਨਜ਼ਰ ਮਾਰਦੇ ਹਾਂ, ਉਹ ਮਿਸਾਲਾਂ ਜਿਨ੍ਹਾਂ ਨੂੰ ਲੇਖਕ ਧਰਮ ਪਰਿਵਰਤਨ ਦਾ ਅਸਲੀ ਕਾਰਨ ਮੰਨਦਾ ਹੈ।
ਸਭ ਤੋਂ ਪਹਿਲੀ ਗੱਲ, ਪਵਿੱਤਰ ਥਾਵਾਂ ਤੇ ਦਾਖਲ ਹੋਣ ਤੋਂ ਰੋਕਣਾ। ਜ਼ਰਾ ਸੋਚ ਕੇ ਦੇਖੋ, ਕਿਸੇ ਨੂੰ ਆਪਣੇ ਹੀ ਧਰਮ ਸਥਾਨ ਤੇ ਜਾਣ ਤੋਂ ਰੋਕ ਦਿੱਤਾ ਜਾਵੇ, ਸਿਰਫ ਤੇ ਸਿਰਫ ਉਸ ਦੀ ਜਾਤ ਕਰਕੇ।
ਇਸ ਤੋਂ ਅੱਗੇ ਗੱਲ ਆਂਦੀ ਹੈ ਵੱਖਰੇ ਬਰਤਨਾਂ ਦੀ। ਅੱਜ ਵੀ ਕਈ ਪੂਜਾ ਸਥਾਨਾਂ ਤੇ ਲੋਕਾਂ ਨੂੰ ਵੱਖਰੇ ਬਰਤਨ ਵਰਤਣ ਲਈ ਮਜਬੂਰ ਕੀਤਾ ਜਾਂਦਾ ਹੈ। ਇਹ ਛੂਤ-ਛਾਤ ਦਾ ਜਿਉਂਦਾ ਜਾਗਦਾ ਸਬੂਤ ਨਹੀਂ ਤਾਂ ਹੋਰ ਕੀ ਹੈ?
ਤੇ ਇਹ ਵਿਤਕਰਾ ਸਿਰਫ ਧਾਰਮਿਕ ਥਾਵਾਂ ਤੱਕ ਹੀ ਨਹੀਂ ਰੁਕਦਾ, ਇਹ ਸਾਡੇ ਸਮਾਜਿਕ ਜੀਵਨ ਵਿੱਚ ਵੀ ਫੈਲਿਆ ਹੋਇਆ ਹੈ। ਸਰੋਤ ਵਿੱਚ ਇੱਕ ਘਟਨਾ ਦਾ ਜ਼ਿਕਰ ਹੈ ਜਿੱਥੇ ਇੱਕ ਦਲਿਤ ਸਕੂਲ ਮੁਖੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਆਪਣੇ ਹੀ ਸਕੂਲ ਵਿੱਚ ਤਿਰੰਗਾ ਲਹਿਰਾਉਣ ਤੋਂ ਰੋਕ ਦਿੱਤਾ ਗਿਆ।
ਅਤੇ ਇਹ ਪੱਖਪਾਤ ਸਿਰਫ ਪਿੰਡਾਂ ਸ਼ਹਿਰਾਂ ਤੱਕ ਹੀ ਨਹੀਂ, ਸਗੋਂ ਸਾਡੀਆਂ ਸਭ ਤੋਂ ਉੱਚੀਆਂ ਸੰਸਥਾਵਾਂ ਤੱਕ ਪਹੁੰਚ ਚੁੱਕਾ ਹੈ। ਇੱਕ ਹੈਰਾਨ ਕਰਨ ਵਾਲੀ ਮਿਸਾਲ ਹੈ ਕਿ ਜਦੋਂ ਇੱਕ ਦਲਿਤ ਜੱਜ ਦਾ ਤਬਾਦਲਾ ਹੋਇਆ, ਤਾਂ ਉਸ ਦੇ ਜਾਣ ਤੋਂ ਬਾਅਦ ਉਸ ਦੇ ਦਫ਼ਤਰ ਨੂੰ ਗੰਗਾ ਜਲ ਨਾਲ ਸ਼ੁੱਧ ਕੀਤਾ ਗਿਆ।
ਪਰ ਸ਼ਾਇਦ ਸਭ ਤੋਂ ਦੁਖਦਾਈ ਮਿਸਾਲ ਇਹ ਹੈ, ਗੁਜਰਾਤ ਭੂਚਾਲ ਵਰਗੀ ਵੱਡੀ ਕੁਦਰਤੀ ਆਫਤ ਵੇਲੇ, ਜਦੋਂ ਇਨਸਾਨੀਅਤ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ, ਉਦੋਂ ਵੀ ਕੁਝ ਲੋਕਾਂ ਨੇ ਦਲਿਤ ਪੀੜਤਾਂ ਨਾਲ ਰੋਟੀ ਸਾਂਝੀ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਜਦੋਂ ਇਨਸਾਨ ਨਾਲ ਇਨਸਾਨਾਂ ਵਾਲਾ ਸਲੂਕ ਹੀ ਨਾ ਹੋਵੇ, ਤਾਂ ਜੇ ਉਹ ਦੁਖੀ ਹੋ ਕੇ ਕਿਤੇ ਹੋਰ ਸਹਾਰਾ ਲੱਭੇ, ਤਾਂ ਇਸ ਵਿੱਚ ਹੈਰਾਨੀ ਵਾਲੀ ਗੱਲ ਕੀ ਹੈ?
ਚਲੋ ਹੁਣ ਵਾਪਸ ਸ਼ੁਰੂਆਤ ਤੇ ਚਲਦੇ ਹਾਂ। ਹੁਣ ਜਦੋਂ ਆਪਾਂ ਇਸ ਦਰਦਨਾਕ ਹਕੀਕਤ ਨੂੰ ਸਮਝ ਲਿਆ ਹੈ, ਤਾਂ ਆਓ ਉਸ ਸਿਆਸੀ ਰੌਲੇ ਰੱਪੇ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖੀਏ।
ਤਾਂ ਫਿਰ ਸਵਾਲ ਉੱਠਦਾ ਹੈ ਕਿ ਇਸ ਸਿਆਸੀ ਗੁੱਸੇ ਪਿੱਛੇ ਅਸਲ ਕਾਰਨ ਕੀ ਹੈ? ਕੀ ਸੱਚਮੁੱਚ ਧਰਮ ਦੀ ਚਿੰਤਾ ਹੈ? ਸਰੋਤ ਦਾ ਤਰਕ ਬਿਲਕੁਲ ਸਾਫ਼ ਹੈ। ਇਹ ਮਸਲਾ ਧਰਮ ਦਾ ਘੱਟ ਤੇ ਸੱਤਾ ਦਾ ਜ਼ਿਆਦਾ ਹੈ। ਅਸਲ ਡਰ ਹੈ ਆਪਣਾ ਵੋਟ ਬੈਂਕ ਖੁੱਸ ਜਾਣ ਦਾ।
ਇਸ ਲਈ ਲੇਖਕ ਦਾ ਸਭ ਤੋਂ ਵੱਡਾ ਨੁਕਤਾ ਇਹੀ ਹੈ ਕਿ ਆਪਾਂ ਸਾਰੇ ਧਰਮ ਪਰਿਵਰਤਨ ਤੇ ਬਹਿਸ ਕਰ ਰਹੇ ਹਾਂ, ਜੋ ਕਿ ਸਿਰਫ ਇੱਕ ਲੱਛਣ ਹੈ, ਇੱਕ ਸਿੰਪਟਮ ਹੈ, ਜਦਕਿ ਅਸਲ ਬਿਮਾਰੀ, ਜੋ ਕਿ ਵਿਤਕਰਾ ਹੈ, ਉਸ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ।
ਅਤੇ ਹੁਣ ਆਪਾਂ ਪਹੁੰਚੇ ਹਾਂ ਸਿੱਟੇ ਤੇ, ਜਿੱਥੇ ਲੇਖਕ ਇੱਕ ਬਹੁਤ ਗੰਭੀਰ ਚੇਤਾਵਨੀ ਦਿੰਦਾ ਹੈ ਕਿ ਜੇ ਇਸ ਸਮਾਜਿਕ ਜ਼ਖਮ ਨੂੰ ਅਣਗੌਲਿਆ ਕੀਤਾ ਗਿਆ, ਤਾਂ ਨਤੀਜੇ ਕਿੰਨੇ ਖਤਰਨਾਕ ਹੋ ਸਕਦੇ ਹਨ।
ਇਹ ਲੇਖਕ ਦੀ ਆਖਰੀ ਪਰ ਬਹੁਤ ਸ਼ਕਤੀਸ਼ਾਲੀ ਚੇਤਾਵਨੀ ਹੈ। ਉਸ ਦਾ ਕਹਿਣਾ ਹੈ ਕਿ ਜੇ ਇਸ ਬਿਮਾਰੀ ਦੀ ਜੜ ਯਾਨੀ ਵਿਤਕਰੇ ਨੂੰ ਖਤਮ ਨਾ ਕੀਤਾ ਗਿਆ, ਤਾਂ ਇਹ ਸੁਲਗਦੀ ਹੋਈ ਚੰਗਿਆੜੀ ਕਦੇ ਵੀ ਭਾਂਬੜ ਬਣ ਸਕਦੀ ਹੈ ਤੇ ਪੂਰੇ ਦੇਸ਼ ਨੂੰ ਆਪਣੀ ਲਪੇਟ ਵਿੱਚ ਲੈ ਸਕਦੀ ਹੈ, ਤੇ ਉਸ ਵੇਲੇ ਸਿਵਾਏ ਪਛਤਾਵੇ ਦੇ ਸ਼ਾਇਦ ਕੁਝ ਵੀ ਹੱਥ ਨਾ ਰਹੇ। ਤਾਂ ਫਿਰ ਇਹ ਸਾਰੀ ਗੱਲਬਾਤ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਜੇਕਰ ਧਰਮ ਪਰਿਵਰਤਨ ਤੇ ਪਾਬੰਦੀ ਲਗਾਉਣਾ ਇਸ ਮਸਲੇ ਦਾ ਹੱਲ ਨਹੀਂ ਹੈ, ਤਾਂ ਫਿਰ ਅਸਲ ਹੱਲ ਹੈ ਕੀ? ਸਰੋਤ ਇਸ਼ਾਰਾ ਕਰਦਾ ਹੈ ਕਿ ਸ਼ਾਇਦ ਜਵਾਬ ਕਾਨੂੰਨ ਦੀਆਂ ਕਿਤਾਬਾਂ ਵਿੱਚ ਨਹੀਂ, ਸਗੋਂ ਸਾਡੇ ਦਿਲਾਂ ਵਿੱਚ, ਸਾਡੇ ਸਮਾਜ ਵਿੱਚ ਹੈ। ਸ਼ਾਇਦ ਅਸਲ ਹੱਲ ਇੱਕ ਅਜਿਹਾ ਸਮਾਜ ਸਿਰਜਣ ਵਿੱਚ ਹੈ ਜਿੱਥੇ ਕਿਸੇ ਨੂੰ ਵੀ ਆਪਣਾ ਧਰਮ ਛੱਡਣ ਲਈ ਮਜਬੂਰ ਹੀ ਨਾ ਹੋਣਾ ਪਵੇ, ਜਿੱਥੇ ਹਰ ਇਨਸਾਨ ਨੂੰ ਸਿਰਫ ਇਨਸਾਨ ਹੋਣ ਦਾ ਸਨਮਾਨ ਤੇ ਬਰਾਬਰੀ ਮਿਲੇ।
ਅੱਜ ਦੀ ਗੱਲਬਾਤ ਦੀ ਸ਼ੁਰੂਆਤ ਇੱਕ ਬਹੁਤ ਹੀ ਸਧਾਰਨ ਜਿਹੇ ਵਿਚਾਰ ਨਾਲ ਕਰਦੇ ਹਾਂ ਕਿ ਤਬਦੀਲੀ ਕੁਦਰਤ ਦਾ ਨਿਯਮ ਹੈ। ਜਿਵੇਂ ਸਾਡੇ ਅੱਜ ਦੇ ਸਰੋਤੇ ਦੇ ਲੇਖਕ ਕਹਿੰਦੇ ਨੇ, ਵਗਦਾ ਪਾਣੀ ਹਮੇਸ਼ਾ ਸਾਫ਼ ਰਹਿੰਦਾ ਹੈ ਤੇ ਖੜਾ ਪਾਣੀ ਅ, ਉਹ ਸਮੇਂ ਨਾਲ ਬਦਬੂ ਮਾਰਨ ਲੱਗ ਜਾਂਦਾ ਹੈ। ਇਹ ਗੱਲ ਸਿਰਫ ਪਾਣੀ ਤੇ ਨਹੀਂ, ਮੈਨੂੰ ਲੱਗਦਾ ਇਨਸਾਨਾਂ ਤੇ ਸਮਾਜ ਤੇ ਵੀ ਪੂਰੀ ਤਰ੍ਹਾਂ ਲਾਗੂ ਹੁੰਦੀ ਹੈ। ਪਰ ਕੁਝ ਤਬਦੀਲੀਆਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਸਮਾਜ ਵਿੱਚ ਇੱਕ ਵੱਡੀ ਹਲਚਲ ਪੈਦਾ ਕਰ ਦਿੰਦੀਆਂ ਹਨ। ਅੱਜ ਦਾ ਸਾਡਾ ਵਿਸ਼ਾ ਇੱਕ ਐਸਾ ਹੀ ਅਮ, ਸੰਵੇਦਨਸ਼ੀਲ ਮੁੱਦਾ ਹੈ, ਧਰਮ ਪਰਿਵਰਤਨ। ਤੇ ਇਸ ਨੂੰ ਸਮਝਣ ਲਈ ਸਾਡੇ ਕੋਲ ਆਤਮਾ ਸਿੰਘ ਪਮਾਰ ਦਾ ਇੱਕ ਲੇਖ ਹੈ ਜੋ ਇਸ ਮਸਲੇ ਦੀਆਂ ਜੜ੍ਹਾਂ ਤੱਕ ਜਾਣ ਦੀ ਕੋਸ਼ਿਸ਼ ਕਰਦਾ ਹੈ। ਸਾਡੀ ਅੱਜ ਦੀ ਚਰਚਾ ਦਾ ਮਕਸਦ ਇਸ ਲੇਖ ਵਿੱਚੋਂ ਉਹਨਾਂ ਮੁੱਖ ਨੁਕਤਿਆਂ ਨੂੰ ਕੱਢਣਾ ਹੈ ਜੋ ਇਸ ਵਰਤਾਰੇ ਦੇ ਪਿੱਛੇ ਛੁਪੇ ਕਾਰਨਾਂ ਤੇ ਰੋਸ਼ਨੀ ਪਾਉਂਦੇ ਨੇ।
ਹਾਂਜੀ, ਤੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਸਪਸ਼ਟ ਕਰਨਾ ਬਹੁਤ ਜ਼ਰੂਰੀ ਹੈ, ਜਿਵੇਂ ਲੇਖਕ ਨੇ ਵੀ ਕੀਤਾ ਹੈ, ਕਿ ਇਸ ਚਰਚਾ ਦਾ ਮਕਸਦ ਕਿਸੇ ਵੀ ਧਰਮ ਦੀ ਆਲੋਚਨਾ ਕਰਨਾ ਜਾਂ ਕਿਸੇ ਦਾ ਦਿਲ ਦੁਖਾਉਣਾ ਬਿਲਕੁਲ ਨਹੀਂ ਹੈ। ਮਕਸਦ ਸਿਰਫ ਨਿਰਪੱਖ ਹੋ ਕੇ ਸਮਝਣਾ ਹੈ ਕਿ ਕੋਈ ਵੀ ਵਰਤਾਰਾ, ਖਾਸ ਕਰਕੇ ਇੰਨਾ ਵੱਡਾ ਸਮਾਜਿਕ ਵਰਤਾਰਾ, ਬਿਨਾਂ ਕਿਸੇ ਠੋਸ ਕਾਰਨ ਦੇ ਨਹੀਂ ਹੁੰਦਾ। ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ, ਹੈ ਨਾ? ਔਰ ਸਾਡਾ ਸੰਵਿਧਾਨ ਹਰ ਨਾਗਰਿਕ ਨੂੰ ਆਪਣੀ ਮਰਜ਼ੀ ਦਾ ਧਰਮ ਚੁਣਨ ਤੇ ਉਸ ਤੇ ਅਮਲ ਕਰਨ ਦੀ ਪੂਰੀ ਆਜ਼ਾਦੀ ਦਿੰਦਾ ਹੈ। ਤਾਂ ਸਾਡੀ ਗੱਲਬਾਤ ਇਸੇ ਦਾਇਰੇ ਵਿੱਚ ਰਹੇਗੀ।
ਤਾਂ ਫਿਰ ਆਓ ਸਭ ਤੋਂ ਬੁਨਿਆਦੀ ਸਵਾਲ ਤੋਂ ਸ਼ੁਰੂ ਕਰੀਏ। ਲੇਖਕ ਦੇ ਹਿਸਾਬ ਨਾਲ ਕੋਈ ਆਪਣਾ ਧਰਮ ਬਦਲਦਾ ਹੀ ਕਿਉਂ ਹੈ? ਉਹ ਲਿਖਦੇ ਨੇ ਕਿ ਕੋਈ ਵੀ ਇਨਸਾਨ ਜਿਸ ਦੀ ਆਪਣੇ ਧਰਮ ਵਿੱਚ ਡੂੰਘੀ ਆਸਥਾ ਹੋਵੇ, ਉਹ ਆਮ ਹਾਲਾਤਾਂ ਵਿੱਚ ਕਦੇ ਵੀ ਆਪਣਾ ਧਰਮ ਨਹੀਂ ਛੱਡਦਾ। ਮਤਲਬ ਇਹ ਕੋਈ ਕੱਪੜੇ ਬਦਲਣ ਵਰਗਾ ਫੈਸਲਾ ਤਾਂ ਹੈ ਹੀ ਨਹੀਂ। ਉਹ ਕਹਿੰਦੇ ਨੇ ਇਸ ਪਿੱਛੇ ਇੱਕ ਡੂੰਘੀ ਮਾਨਸਿਕ ਪੀੜਾ, ਇੱਕ ਮਜਬੂਰੀ ਛੁਪੀ ਹੁੰਦੀ ਹੈ। ਕੀ ਇਹ ਗੱਲ ਸਹੀ ਹੈ?
ਉਹ ਸਿੱਖ ਧਰਮ ਦੀ ਉਦਾਹਰਣ ਦਿੰਦੇ ਨੇ, ਜਿਸ ਦਾ ਜਨਮ ਹੀ ਉਸ ਸਮੇਂ ਦੇ ਸਮਾਜਿਕ ਢਾਂਚੇ, ਖਾਸ ਕਰਕੇ ਹਿੰਦੂ ਧਰਮ ਦੀਆਂ ਕੁਝ ਕੱਟੜ ਰੋਹ ਰੀਤਾਂ ਤੇ ਸਭ ਤੋਂ ਵੱਧ ਵਰਣ ਵਿਵਸਥਾ ਯਾਨੀ ਕਿ ਜਾਤ-ਪਾਤ ਦੇ ਸਿਸਟਮ ਦੇ ਵਿਰੋਧ ਵਿੱਚ ਇੱਕ ਇਨਕਲਾਬੀ ਲਹਿਰ ਵਜੋਂ ਹੋਇਆ ਸੀ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸਮਾਜਿਕ ਤੇ ਧਾਰਮਿਕ ਤਬਦੀਲੀ ਸੀ, ਜਿੱਥੇ ਲੋਕਾਂ ਨੇ ਇੱਕ ਨਵਾਂ ਰਾਹ ਚੁਣਿਆ।
ਇਹ ਬਹੁਤ ਦਿਲਚਸਪ ਨੁਕਤਾ ਹੈ। ਮਤਲਬ ਕਿ ਧਰਮ ਪਰਿਵਰਤਨ ਦਾ ਵਰਤਾਰਾ ਇਤਿਹਾਸ ਵਿੱਚ ਵੀ ਰਿਹਾ ਹੈ ਤੇ ਅਕਸਰ ਇੱਕ ਸਮਾਜਿਕ ਸੁਧਾਰ ਦੀ ਲਹਿਰ ਵਜੋਂ ਉੱਭਰਿਆ ਹੈ। ਲੇਖ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਦਾ ਖਾਸ ਜ਼ਿਕਰ ਹੈ। ਉਸ ਘਟਨਾ ਨੇ ਇਸ ਪੂਰੇ ਸੰਕਲਪ ਨੂੰ ਕਿਵੇਂ ਬਦਲ ਦਿੱਤਾ?
ਉਹ ਇੱਕ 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 ਇਤਿਹਾਸਕ ਪਲ ਸੀ ਸੱਚੀ, ਜਦੋਂ ਗੁਰੂ ਸਾਹਿਬ ਨੇ ਵੱਖ-ਵੱਖ ਜਾਤਾਂ ਤੇ ਪਿਛੋਕੜਾਂ ਦੇ ਲੋਕਾਂ ਨੂੰ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ, ਤਾਂ ਇਹ ਸਿਰਫ ਇੱਕ ਰਸਮ ਨਹੀਂ ਸੀ, ਇੱਕ ਐਲਾਨ ਸੀ। ਮਾਨਸ ਕੀ ਜਾਤ ਸਭੈ ਏਕੇ ਪਹਿਚਾਣਬੋ ਦਾ ਸਿਧਾਂਤ ਦੇ ਕੇ ਉਹਨਾਂ ਨੇ ਸਿਧਾਂਤਕ ਤੇ ਅਮਲੀ, ਮਤਲਬ ਥਿਊਰੀ ਤੇ ਪ੍ਰੈਕਟਿਸ, ਦੋਵੇਂ ਪੱਧਰਾਂ ਤੇ ਮਨੁੱਖੀ ਬਰਾਬਰੀ ਦੀ ਨੀਂਹ ਰੱਖੀ। ਉਸ ਦਿਨ ਜਾਤ-ਪਾਤ ਦੀਆਂ ਸਾਰੀਆਂ ਵੰਡੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ।
ਇੱਕ ਕ੍ਰਾਂਤੀ ਸੀ ਜਿਸ ਨੇ ਸਨਮਾਨ ਤੇ ਬਰਾਬਰੀ ਲੱਭ ਰਹੇ ਲੋਕਾਂ ਨੂੰ ਇੱਕ ਨਵਾਂ ਰਾਹ ਦਿਖਾਇਆ।
ਪਰ ਇੱਥੇ ਹੀ ਲੇਖਕ ਇੱਕ ਬਹੁਤ ਤਿੱਖਾ ਤੇ ਸ਼ਾਇਦ ਕੁਝ ਲੋਕਾਂ ਲਈ ਚੁਭਵਾਂ ਸਵਾਲ ਖੜਾ ਕਰਦਾ ਹੈ। ਉਹ ਪੁੱਛਦਾ ਹੈ ਕਿ ਜਿਸ ਬਰਾਬਰੀ ਦੇ ਸਿਧਾਂਤ ਤੇ ਸਿੱਖ ਧਰਮ ਦੀ ਨੀਂਹ ਰੱਖੀ ਗਈ ਸੀ, ਕੀ ਉਹ ਸਿਧਾਂਤ ਅੱਜ ਸਿੱਖ ਸਮਾਜ ਵਿੱਚ ਪੂਰੀ ਤਰ੍ਹਾਂ ਲਾਗੂ ਹੋ ਰਿਹਾ ਹੈ? ਇੱਥੋਂ ਹੀ ਗੱਲ ਗੰਭੀਰ ਹੋ ਜਾਂਦੀ ਹੈ।
ਜੀ, ਤੇ ਇਹੀ ਲੇਖ ਦਾ ਕੇਂਦਰੀ ਧੁਰਾ ਹੈ। ਲੇਖਕ ਸਿਧਾਂਤ ਤੇ ਅਮਲ ਦੇ ਵਿਚਕਾਰਲੇ ਪਾੜੇ ਵੱਲ ਇਸ਼ਾਰਾ ਕਰਦਾ ਹੈ। ਉਹ ਦਾਅਵਾ ਕਰਦਾ ਹੈ ਕਿ ਜੇਕਰ ਗੁਰੂ ਸਾਹਿਬ ਦੇ ਸਿਧਾਂਤ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾਂਦਾ, ਤਾਂ ਸ਼ਾਇਦ ਅੱਜ ਇਸ ਚਰਚਾ ਦੀ ਲੋੜ ਹੀ ਨਾ ਪੈਂਦੀ। ਪਰ ਉਹ ਕੁਝ ਉਦਾਹਰਣਾਂ ਦਿੰਦਾ ਹੈ ਜੋ ਦੱਸਦੀਆਂ ਨੇ ਕਿ ਜ਼ਮੀਨੀ ਹਕੀਕਤ ਕੁਝ ਹੋਰ ਹੈ।
ਇੱਕ ਮਿੰਟ ਰੁਕੋ, ਜਿਵੇਂ ਲੇਖ ਵਿੱਚ ਜ਼ਿਕਰ ਹੈ ਕਿ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਕੁਝ ਦਲਿਤ ਸਿੱਖਾਂ ਨੂੰ ਚੌਥੇ ਪੌੜੇ ਵਾਲੇ ਕਹਿ ਕੇ ਬੁਲਾਇਆ ਜਾਂਦਾ ਹੈ। ਇਹ ਸ਼ਬਦ ਵਰਤਣ ਦਾ ਕੀ ਮਤਲਬ ਹੈ? ਲੇਖਕ ਇਸ ਦੇ ਪਿੱਛੇ ਦੀ ਮਾਨਸਿਕਤਾ ਬਾਰੇ ਕੀ ਕਹਿੰਦਾ ਹੈ? ਇਹ ਸਿਰਫ ਇੱਕ ਨਾਂ ਹੈ ਜਾਂ ਇਸ ਵਿੱਚ ਡੂੰਘਾ ਅਪਮਾਨ ਛੁਪਿਆ ਹੋਇਆ ਹੈ?
ਇਹ ਸਿਰਫ ਇੱਕ ਨਾਂ ਨਹੀਂ, ਇਹ ਇੱਕ ਪੂਰੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਚੌਥਾ ਪੌੜਾ ਉਸ ਚੌਥੇ ਵਰਣ ਯਾਨੀ ਸ਼ੂਦਰ ਵਰਣ ਵੱਲ ਇਸ਼ਾਰਾ ਹੈ, ਜਿਸ ਨੂੰ ਵਰਣ ਵਿਵਸਥਾ ਵਿੱਚ ਸਭ ਤੋਂ ਹੇਠਾਂ ਰੱਖਿਆ ਗਿਆ ਸੀ। ਜਦੋਂ ਇੱਕ ਅੰਮ੍ਰਿਤਧਾਰੀ ਸਿੱਖ, ਜੋ ਸਿਧਾਂਤਿਕ ਤੌਰ ਤੇ ਜਾਤ ਪਾਤ ਤੋਂ ਉੱਪਰ ਉੱਠ ਚੁੱਕਾ ਹੈ, ਨੂੰ ਇਸ ਤਰ੍ਹਾਂ ਬੁਲਾਇਆ ਜਾਂਦਾ ਹੈ, ਤਾਂ ਇਹ ਸਿੱਧੇ ਤੌਰ ਤੇ ਉਸ ਨੂੰ ਉਸ ਦੀ ਪੁਰਾਣੀ ਜਾਤ ਦੀ ਯਾਦ ਦਿਵਾ ਕੇ ਅਪਮਾਨਿਤ ਕਰਨਾ ਹੈ। ਇਹ ਮਾਨਸ ਕੀ ਜਾਤ ਸਭ ਹੈ ਏਕੈ ਪਹਿਚਾਣਬੋ ਦੇ ਸਿਧਾਂਤ ਦੀ ਸਿੱਧੀ ਉਲੰਘਣਾ ਹੈ।
ਇਹ ਤਾਂ ਉਸ ਸਨਮਾਨ ਦੇ ਬਿਲਕੁਲ ਉਲਟ ਹੈ ਜੋ ਦਸਮ ਪਿਤਾ ਨੇ ਖੁਦ ਦਿੱਤਾ ਸੀ। ਲੇਖ ਵਿੱਚ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜ਼ਿਕਰ ਹੈ।
ਹਾਂ, ਬਿਲਕੁਲ। ਜਦੋਂ ਭਾਈ ਜੇਤਾ ਜੀ, ਜੋ ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ ਬਣੇ, ਦਿੱਲੀ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਗਲ ਨਾਲ ਲਾ ਕੇ ਰਿੰਗਰੇਟੇ ਗੁਰੂ ਕੇ ਬੇਟੇ ਦਾ ਮਾਣ ਦਿੱਤਾ ਸੀ। ਇੱਕ ਪਾਸੇ ਗੁਰੂ ਸਾਹਿਬ ਦਾ ਇਹ ਕ੍ਰਾਂਤੀਕਾਰੀ ਕਦਮ ਹੈ ਤੇ ਦੂਜੇ ਪਾਸੇ ਚੌਥੇ ਪੌੜੇ ਵਾਲੇ ਵਰਗੀ ਸ਼ਬਦਾਵਲੀ। ਲੇਖਕ ਇਹੀ ਦੋ ਮਿਆਰਾਪਣ ਉਜਾਗਰ ਕਰ ਰਿਹਾ ਹੈ। ਉਹ ਇਹ ਵੀ ਇਸ਼ਾਰਾ ਕਰਦਾ ਹੈ ਕਿ ਦਲਿਤ ਭਾਈਚਾਰੇ ਦੇ ਮਹਾਨ ਸ਼ਹੀਦਾਂ, ਜਿਵੇਂ ਭਾਈ ਵੀਰ ਸਿੰਘ, ਭਾਈ ਤੀਰ ਸਿੰਘ ਤੇ ਇੱਥੋਂ ਤੱਕ ਕਿ ਮਹਾਨ ਜਰਨੈਲ ਹਰੀ ਸਿੰਘ ਨਲੂਆ, ਜਿਨ੍ਹਾਂ ਦਾ ਪਿਛੋਕੜ ਵੀ ਦੱਬੇ ਕੁਚਲੇ ਸਮਾਜ ਨਾਲ ਜੁੜਦਾ ਹੈ, ਉਹਨਾਂ ਦੀਆਂ ਯਾਦਗਾਰਾਂ ਤੇ ਇਤਿਹਾਸ ਨੂੰ ਸੰਭਾਲਣ ਵਿੱਚ ਉਹ ਉਤਸ਼ਾਹ ਨਹੀਂ ਦਿਖਾਇਆ ਜਾਂਦਾ ਜੋ ਦੂਜਿਆਂ ਲਈ ਦਿਖਾਇਆ ਜਾਂਦਾ ਹੈ।
ਤੇ ਲੇਖਕ ਇਹ ਵੀ ਸਾਫ਼ ਕਰਦਾ ਹੈ ਕਿ ਇਹ ਵਿਤਕਰਾ ਸਿਰਫ ਇਤਿਹਾਸ ਦੀਆਂ ਗੱਲਾਂ ਜਾਂ ਸ਼ਬਦਾਂ ਤੱਕ ਹੀ ਸੀਮਿਤ ਨਹੀਂ ਹੈ, ਇਹ ਅੱਜ ਦੇ ਸਮਾਜਿਕ ਵਿਹਾਰ ਵਿੱਚ ਵੀ ਨਜ਼ਰ ਆਉਂਦਾ ਹੈ।
ਹਾਂ, ਤੇ ਇਹ ਘਟਨਾਵਾਂ ਬਹੁਤ ਹੀ ਅ, ਕਿਵੇਂ ਕਹਾਂ, ਪਰੇਸ਼ਾਨ ਕਰਨ ਵਾਲੀਆਂ ਹਨ। ਲੇਖਕ ਕੁਝ ਪਿੰਡਾਂ ਦਾ ਜ਼ਿਕਰ ਕਰਦਾ ਹੈ ਜਿੱਥੇ ਦਲਿਤ ਪਰਿਵਾਰਾਂ ਨੂੰ ਆਪਣੀਆਂ ਧੀਆਂ ਦੇ ਆਨੰਦ ਕਾਰਜ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਘਰ ਲੈ ਜਾਣ ਤੋਂ ਮਨਾ ਕਰ ਦਿੱਤਾ ਗਿਆ। ਤੁਸੀਂ ਕਲਪਨਾ ਕਰੋ ਉਸ ਪਰਿਵਾਰ ਦੇ ਦਰਦ ਦੀ। ਇਸ ਤੋਂ ਇਲਾਵਾ ਕੁਝ ਗੁਰਦੁਆਰਿਆਂ ਵਿੱਚ ਦਲਿਤਾਂ ਲਈ ਵੱਖਰੇ ਬਰਤਨ ਰੱਖੇ ਜਾਣ ਦਾ ਸਿਲਸਿਲਾ ਅੱਜ ਵੀ ਜਾਰੀ ਹੈ। ਇਹ ਸਭ ਕੁਝ ਉਸ ਬਰਾਬਰੀ ਦੇ ਸਿਧਾਂਤ ਦੇ ਬਿਲਕੁਲ ਉਲਟ ਹੈ ਜਿਸ ਤੇ ਧਰਮ ਦੀ ਨੀਂਹ ਰੱਖੀ ਗਈ ਸੀ।
ਤਾਂ ਲੇਖਕ ਇਹ ਦਲੀਲ ਦੇ ਰਿਹਾ ਹੈ ਕਿ ਜਦੋਂ ਕਿਸੇ ਨੂੰ ਆਪਣੇ ਹੀ ਧਾਰਮਿਕ ਸਥਾਨਾਂ ਤੇ ਬੇਗਾਨਗੀ ਤੇ ਅਪਮਾਨ ਮਹਿਸੂਸ ਹੋਵੇ, ਤਾਂ ਉਹ ਸਨਮਾਨ ਤੇ ਅਪਣੱਤ ਦੀ ਭਾਲ ਵਿੱਚ ਕਿਤੇ ਹੋਰ ਜਾ ਸਕਦਾ ਹੈ। ਪਰ ਫਿਰ ਉਹ ਇਸ ਮੁੱਦੇ ਨੂੰ ਸਿਰਫ ਇੱਕ ਭਾਈਚਾਰੇ ਤੱਕ ਸੀਮਿਤ ਨਹੀਂ ਰੱਖਦਾ, ਠੀਕ?
ਜੀ ਨਹੀਂ, ਉਹ ਇਸ ਨੂੰ ਇੱਕ ਵੱਡੀ, ਮਤਲਬ ਪੂਰੇ ਭਾਰਤ ਦੀ ਸਮੱਸਿਆ ਵਜੋਂ ਪੇਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਇਹ ਮਾਨਸਿਕਤਾ ਸਿਰਫ ਇੱਕ ਧਰਮ ਜਾਂ ਖਿੱਤੇ ਵਿੱਚ ਨਹੀਂ, ਸਗੋਂ ਪੂਰੇ ਦੇਸ਼ ਦੇ ਸਮਾਜਿਕ ਤਾਣੇ-ਬਾਣੇ ਵਿੱਚ ਫੈਲੀ ਹੋਈ ਹੈ। ਉਹ ਜਾਤੀ ਵਿਤਕਰੇ ਦੀਆਂ ਕੁਝ ਹੋਰ ਵੀ ਭਿਆਨਕ ਤਸਵੀਰਾਂ ਪੇਸ਼ ਕਰਦਾ ਹੈ ਤਾਂ ਕਿ ਸੁਣਨ ਵਾਲਾ ਇਸ ਮੁੱਦੇ ਦੀ ਗੰਭੀਰਤਾ ਨੂੰ ਸਮਝ ਸਕੇ।
ਜਿਵੇਂ ਕਿ ਉਹ ਘਟਨਾ ਜਿਸ ਵਿੱਚ ਇੱਕ ਦਲਿਤ ਸਕੂਲ ਮੁਖੀ ਨੂੰ ਗਣਤੰਤਰ ਦਿਵਸ ਤੇ ਝੰਡਾ ਲਹਿਰਾਉਣ ਤੋਂ ਰੋਕਿਆ ਗਿਆ।
ਇਹ ਤਾਂ ਸਿੱਧਾ ਸਿੱਧਾ ਰਾਸ਼ਟਰੀ ਸਨਮਾਨ ਦਾ ਅਪਮਾਨ ਹੈ।
ਬਿਲਕੁਲ, ਤੇ ਇਸ ਤੋਂ ਵੀ ਵੱਧ ਹੈਰਾਨ ਕਰਨ ਵਾਲੀ ਉਦਾਹਰਣ ਇੱਕ ਹਾਈ ਕੋਰਟ ਦੇ ਜੱਜ ਦੀ ਹੈ। ਲੇਖ ਮੁਤਾਬਿਕ ਇੱਕ ਜੱਜ ਨੇ ਆਪਣੇ ਦਫ਼ਤਰ ਨੂੰ ਗੰਗਾ ਜਲ ਨਾਲ ਪਵਿੱਤਰ ਕਰਵਾਇਆ, ਸਿਰਫ ਇਸ ਲਈ ਕਿਉਂਕਿ ਉਸ ਤੋਂ ਪਹਿਲਾਂ ਉਸ ਕੁਰਸੀ ਤੇ ਇੱਕ ਦਲਿਤ ਜੱਜ ਬੈਠਦਾ ਸੀ।
ਇਹ ਤਾਂ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ। ਮਤਲਬ ਇੱਕ ਪੜ੍ਹਿਆ ਲਿਖਿਆ, ਸੰਵਿਧਾਨ ਦੀ ਸਹੁੰ ਚੁੱਕਣ ਵਾਲਾ ਜੱਜ ਵੀ ਜੇ ਅਜਿਹੀ ਸੋਚ ਰੱਖਦਾ ਹੈ, ਤਾਂ ਆਮ ਸਮਾਜ ਦੀ ਹਾਲਤ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਇਹੀ ਤਾਂ ਲੇਖਕ ਦਾ ਨੁਕਤਾ ਹੈ। ਉਹ ਦਿਖਾ ਰਿਹਾ ਹੈ ਕਿ ਇਹ ਸਮੱਸਿਆ ਅਨਪੜ੍ਹਤਾ ਜਾਂ ਗਰੀਬੀ ਨਾਲ ਨਹੀਂ, ਸਗੋਂ ਸਦੀਆਂ ਪੁਰਾਣੀ ਜਾਤੀਵਾਦੀ ਮਾਨਸਿਕਤਾ ਨਾਲ ਜੁੜੀ ਹੋਈ ਹੈ। ਲੇਖ ਵਿੱਚ ਇੱਕ ਹੋਰ ਦਰਦਨਾਕ ਘਟਨਾ ਦਾ ਜ਼ਿਕਰ ਹੈ, ਜਿੱਥੇ ਮੰਦਿਰ ਵਿੱਚ ਪੂਜਾ ਕਰਨ ਦੀ ਜ਼ਿੱਦ ਕਰਨ ਤੇ ਇੱਕ ਦਲਿਤ ਲੜਕੀ ਨੂੰ ਖੂਹ ਵਿੱਚ ਸੁੱਟ ਦਿੱਤਾ ਗਿਆ।
ਇੱਥੋਂ ਤੱਕ ਕਿ ਕੁਦਰਤੀ ਆਫਤਾਂ ਵੇਲੇ ਵੀ ਇਹ ਵਿਤਕਰਾ ਖਤਮ ਨਹੀਂ ਹੁੰਦਾ। ਗੁਜਰਾਤ ਦੇ ਭੂਚਾਲ ਵੇਲੇ ਅਖੌਤੀ ਉੱਚ ਜਾਤੀ ਦੇ ਲੋਕਾਂ ਨੇ ਦਲਿਤਾਂ ਨਾਲ ਇੱਕੋ ਥਾਂ ਤੇ ਬੈਠ ਕੇ ਭੋਜਨ ਸਾਂਝਾ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਸਾਰੀਆਂ ਘਟਨਾਵਾਂ ਸੁਣ ਕੇ ਤਾਂ ਸੱਚੀ ਰੂਹ ਕੰਬ ਜਾਂਦੀ ਹੈ। ਤਾਂ ਲੇਖਕ ਇਹਨਾਂ ਸਾਰੀਆਂ ਉਦਾਹਰਨਾਂ ਨੂੰ ਇਕੱਠਾ ਕਰਕੇ ਕੀ ਸਿੱਟਾ ਕੱਢ ਰਿਹਾ ਹੈ?
ਦੇਖੋ, ਲੇਖਕ ਸਿਰਫ ਘਟਨਾਵਾਂ ਗਿਣਾ ਨਹੀਂ ਰਿਹਾ, ਉਹ ਇੱਕ ਪੈਟਰਨ ਦਿਖਾ ਰਿਹਾ ਹੈ ਕਿ ਇਹ ਵਿਤਕਰਾ ਕਿੰਨਾ ਵਿਆਪਕ ਤੇ ਡੂੰਘਾ ਹੈ। ਇਹ ਸਿਰਫ ਪਿੰਡਾਂ ਤੱਕ ਨਹੀਂ, ਸਗੋਂ ਹਾਈ ਕੋਰਟ ਦੇ ਦਫ਼ਤਰਾਂ ਤੱਕ ਪਹੁੰਚ ਚੁੱਕਾ ਹੈ। ਇਹ ਸਿਰਫ ਸਮਾਜਿਕ ਵਿਹਾਰ ਵਿੱਚ ਨਹੀਂ, ਸਗੋਂ ਸੰਕਟ ਦੇ ਸਮੇਂ ਵੀ ਕਾਇਮ ਰਹਿੰਦਾ ਹੈ। ਅਸਲ ਗੱਲ ਇਹ ਹੈ ਕਿ ਇਹ ਕੋਈ ਟੁੱਟਵੀਂ ਸਮੱਸਿਆ ਨਹੀਂ, ਸਗੋਂ ਸਮਾਜ ਦੇ ਹਰ ਪੱਧਰ ਤੇ ਫੈਲਿਆ ਹੋਇਆ ਇੱਕ ਰੋਗ ਹੈ। ਤਾਂ ਹੀ ਜਦੋਂ ਕਿਸੇ ਭਾਈਚਾਰੇ ਨਾਲ ਪੀੜ੍ਹੀ ਦਰ ਪੀੜ੍ਹੀ ਅਜਿਹਾ ਗੈਰ ਮਨੁੱਖੀ ਸਲੂਕ ਹੁੰਦਾ ਹੈ, ਤਾਂ ਜੇਕਰ ਕੋਈ ਵਿਅਕਤੀ ਸਨਮਾਨ ਦੀ ਭਾਲ ਵਿੱਚ ਕਿਸੇ ਹੋਰ ਪਾਸੇ ਖਿੱਚਿਆ ਜਾਂਦਾ ਹੈ, ਤਾਂ ਲੇਖਕ ਅਨੁਸਾਰ ਇਹ ਕੋਈ ਗੈਰ ਕੁਦਰਤੀ ਵਰਤਾਰਾ ਨਹੀਂ ਹੈ।
ਇਹ ਸੋਚਣ ਵਾਲੀ ਗੱਲ ਹੈ ਕਿ ਸਾਡੇ ਆਗੂ ਇਸ ਤੇ ਕੀ ਪ੍ਰਤੀਕਿਰਿਆ ਦਿੰਦੇ ਹੋਣਗੇ। ਜਦੋਂ ਧਰਮ ਪਰਿਵਰਤਨ ਦੀਆਂ ਖਬਰਾਂ ਆਉਂਦੀਆਂ ਨੇ ਤਾਂ ਰਾਜਨੀਤਿਕ ਤੇ ਧਾਰਮਿਕ ਆਗੂਆਂ ਦਾ ਕੀ ਰਵੱਈਆ ਹੁੰਦਾ ਹੈ? ਲੇਖ ਇਸ ਪਾਸੇ ਵੀ ਰੋਸ਼ਨੀ ਪਾਉਂਦਾ ਹੈ, ਹਨਾ?
ਹਾਂ, ਤੇ ਲੇਖਕ ਦੇ ਅਨੁਸਾਰ ਉਹਨਾਂ ਦਾ ਪ੍ਰਤੀਕਿਰਿਆ ਸਮੱਸਿਆ ਨੂੰ ਸੁਲਝਾਉਣ ਦੀ ਬਜਾਏ ਹੋਰ ਉਲਝਾ ਦਿੰਦਾ ਹੈ। ਉਹ ਬੁਨਿਆਦੀ ਕਾਰਨਾਂ ਯਾਨੀ ਸਮਾਜਿਕ ਵਿਤਕਰੇ ਤੇ ਗੱਲ ਕਰਨ ਦੀ ਬਜਾਏ ਸਤਹੀ ਬਿਆਨਬਾਜ਼ੀ ਸ਼ੁਰੂ ਕਰ ਦਿੰਦੇ ਨੇ। ਕੁਝ ਲੋਕ ਧਰਮ ਪਰਿਵਰਤਨ ਕਰਨ ਵਾਲਿਆਂ ਤੇ ਬਿਨਾਂ ਕਿਸੇ ਸਬੂਤ ਦੇ ਮੋਟੀਆਂ ਰਕਮਾਂ ਲੈਣ ਦੇ ਦੋਸ਼ ਲਗਾਉਂਦੇ ਨੇ। ਕੋਈ ਆਗੂ ਇਸ ਤੇ ਕਾਨੂੰਨੀ ਪਾਬੰਦੀ ਲਗਾਉਣ ਦੀ ਮੰਗ ਕਰਦਾ ਹੈ ਤੇ ਕੋਈ ਸਰਬ ਪਾਰਟੀ ਮੀਟਿੰਗ ਬੁਲਾਉਣ ਦੀ ਦੁਹਾਈ ਪਾਉਂਦਾ ਹੈ।
ਤਾਂ ਲੇਖਕ ਦਾ ਇਹ ਕਹਿਣਾ ਹੈ ਕਿ ਇਹ ਸਾਰੀ ਬਿਆਨਬਾਜ਼ੀ ਇੱਕ ਤਰ੍ਹਾਂ ਦਾ ਸਿਆਸੀ ਡਰਾਮਾ ਹੈ, ਕਿ ਆਗੂ ਅਸਲ ਵਿੱਚ ਸਮੱਸਿਆ ਹੱਲ ਕਰਨ ਦੀ ਬਜਾਏ ਸਿਰਫ ਆਪਣੇ ਵੋਟਰਾਂ ਨੂੰ ਖੁਸ਼ ਕਰਨ ਲਈ ਗੱਲਾਂ ਕਰ ਰਹੇ ਨੇ।
ਬਿਲਕੁਲ। ਲੇਖਕ ਇੱਕ ਬਹੁਤ ਹੀ ਤਿੱਖਾ ਨੁਕਤਾ ਉਠਾਉਂਦਾ ਹੈ। ਉਹ ਕਹਿੰਦਾ ਹੈ ਕਿ ਇਹਨਾਂ ਆਗੂਆਂ ਦੀ ਅਸਲ ਚਿੰਤਾ ਧਰਮ ਪ੍ਰਤੀ ਮੋਹ ਜਾਂ ਆਸਥਾ ਨਹੀਂ, ਸਗੋਂ ਆਪਣਾ ਵੋਟ ਬੈਂਕ ਖਿਸਕਣ ਦਾ ਡਰ ਹੈ। ਜਦੋਂ ਦੱਬੇ ਕੁਚਲੇ ਸਮਾਜ ਦੇ ਲੋਕ ਧਰਮ ਬਦਲਦੇ ਨੇ, ਤਾਂ ਉਹ ਸਿਰਫ ਆਪਣੀ ਆਸਥਾ ਨਹੀਂ ਬਦਲਦੇ, ਉਹ ਸਿਆਸੀ ਤੌਰ ਤੇ ਵੀ ਇੱਕ ਵੱਖਰਾ ਵੋਟ ਬੈਂਕ ਬਣ ਸਕਦੇ ਨੇ। ਅਸਲ ਚਿੰਤਾ ਇਸ ਸਿਆਸੀ ਸਮੀਕਰਨ ਦੇ ਵਿਗੜਨ ਦੀ ਹੈ। ਇਸੇ ਕਰਕੇ ਲੇਖਕ ਕਹਿੰਦਾ ਹੈ, ਕੋਈ ਵੀ ਧਿਰ ਇਸ ਵਰਤਾਰੇ ਦੇ ਅਸਲ ਕਾਰਨ ਯਾਨੀ ਸਮਾਜਿਕ ਵਿਤਕਰੇ ਨੂੰ ਹੱਲ ਕਰਨ ਲਈ ਸਿਰ ਜੋੜ ਕੇ ਬੈਠਣ ਨੂੰ ਤਿਆਰ ਨਹੀਂ ਆ।
ਪਰ ਕੀ ਇਹ ਦਲੀਲ ਦਿੱਤੀ ਜਾ ਸਕਦੀ ਹੈ ਕਿ ਆਗੂਆਂ ਦੀ ਚਿੰਤਾ ਸਿਰਫ ਵੋਟ ਬੈਂਕ ਨਹੀਂ, ਸਗੋਂ ਆਪਣੇ ਧਰਮ ਦੀ ਸਿਧਾਂਤਿਕ ਇਕਸਾਰਤਾ ਨੂੰ ਲੈ ਕੇ ਵੀ ਹੋ ਸਕਦੀ ਹੈ, ਭਾਵੇਂ ਉਹਨਾਂ ਦਾ ਤਰੀਕਾ ਗਲਤ ਹੋਵੇ? ਹੋ ਸਕਦਾ ਉਹ ਸੱਚਮੁੱਚ ਚਿੰਤਿਤ ਹੋਣ ਕਿ ਉਹਨਾਂ ਦੇ ਭਾਈਚਾਰੇ ਦੇ ਲੋਕ ਉਹਨਾਂ ਨੂੰ ਛੱਡ ਕੇ ਜਾ ਰਹੇ ਨੇ।
ਇਹ ਇੱਕ ਸੰਭਾਵਨਾ ਹੋ ਸਕਦੀ ਹੈ, ਪਰ ਲੇਖਕ ਇਸ ਦਲੀਲ ਨੂੰ ਇਸ ਆਧਾਰ 'ਤੇ ਖਾਰਜ ਕਰਦਾ ਹੈ ਕਿ ਜੇਕਰ ਉਹ ਸੱਚਮੁੱਚ ਧਰਮ ਦੀ ਇਕਸਾਰਤਾ ਬਾਰੇ ਚਿੰਤਤ ਹੁੰਦੇ, ਤਾਂ ਉਹਨਾਂ ਦਾ ਪਹਿਲਾ ਕਦਮ ਧਰਮ ਦੇ ਅੰਦਰ ਫੈਲੇ ਵਿਤਕਰੇ ਨੂੰ ਖਤਮ ਕਰਨਾ ਹੁੰਦਾ। ਉਹ ਉਹਨਾਂ ਲੋਕਾਂ ਨੂੰ ਗਲ ਨਾਲ ਲਾਉਂਦੇ ਜਿਨ੍ਹਾਂ ਨੂੰ ਦੂਰ ਕੀਤਾ ਜਾ ਰਿਹਾ ਹੈ, ਪਰ ਇਸ ਦੀ ਬਜਾਏ ਉਹ ਪਾਬੰਦੀਆਂ ਤੇ ਕਾਨੂੰਨਾਂ ਦੀ ਗੱਲ ਕਰਦੇ ਨੇ। ਲੇਖਕ ਇੱਕ ਬੁਨਿਆਦੀ ਸਵਾਲ ਪੁੱਛਦਾ ਹੈ, ਜੇਕਰ ਧਰਮ ਪਰਿਵਰਤਨ ਤੇ ਪਾਬੰਦੀ ਲਗਾ ਵੀ ਦਿੱਤੀ ਜਾਵੇ, ਤਾਂ ਭਾਰਤੀ ਸੰਵਿਧਾਨ ਦੁਆਰਾ ਦਿੱਤੇ ਗਏ ਧਾਰਮਿਕ ਆਜ਼ਾਦੀ ਦੇ ਮੌਲਿਕ ਅਧਿਕਾਰ ਦਾ ਕੀ ਹੋਵੇਗਾ? ਇਸ ਲਈ ਲੇਖਕ ਦਾ ਮੰਨਣਾ ਹੈ ਕਿ ਅਸਲ ਹੱਲ ਪਾਬੰਦੀਆਂ ਵਿੱਚ ਨਹੀਂ, ਸਗੋਂ ਸਦੀਆਂ ਤੋਂ ਦੱਬੇ ਕੁਚਲੇ ਗਏ ਵਰਗ ਨੂੰ ਸਮਾਜ ਵਿੱਚ ਬਣਦਾ ਮਾਣ ਸਤਿਕਾਰ ਤੇ ਬਰਾਬਰੀ ਦੇਣ ਵਿੱਚ ਹੈ।
ਤਾਂ ਫਿਰ ਲੇਖ ਦੇ ਅਖੀਰ ਵਿੱਚ ਲੇਖਕ ਕਿਸੇ ਹੱਲ ਵੱਲ ਵੀ ਇਸ਼ਾਰਾ ਕਰਦਾ ਹੈ ਜਾਂ ਸਿਰਫ ਇੱਕ ਚੇਤਾਵਨੀ ਦੇ ਕੇ ਗੱਲ ਖਤਮ ਕਰ ਦਿੰਦਾ ਹੈ?
ਉਹ ਇੱਕ ਬਹੁਤ ਗੰਭੀਰ ਚੇਤਾਵਨੀ ਦਿੰਦਾ ਹੈ। ਉਹ ਕਹਿੰਦਾ ਹੈ ਕਿ ਜੇਕਰ ਇਸ ਮਸਲੇ ਨੂੰ ਗੱਲਬਾਤ ਰਾਹੀਂ ਸੁਹਿਰਦਤਾ ਨਾਲ ਹੱਲ ਨਾ ਕੀਤਾ ਗਿਆ, ਤਾਂ ਇਹ ਸੁਲਗਦੀ ਚੰਗਿਆੜੀ ਕਿਸੇ ਵੇਲੇ ਵੀ ਭਾਂਬੜ ਦਾ ਰੂਪ ਲੈ ਸਕਦੀ ਹੈ, ਤੇ ਜੇ ਅਜਿਹਾ ਹੋਇਆ ਤਾਂ ਇਹ ਦੇਸ਼ ਵਿੱਚ ਅਰਾਜਕਤਾ ਦਾ ਮਾਹੌਲ ਪੈਦਾ ਕਰ ਸਕਦੀ ਹੈ, ਜਿਸ ਤੋਂ ਬਾਅਦ ਸਿਵਾਏ ਪਛਤਾਵੇ ਦੇ ਕਿਸੇ ਦੇ ਹੱਥ ਕੁਝ ਨਹੀਂ ਆਵੇਗਾ। ਇਹ ਇੱਕ ਭਵਿੱਖੀ ਖਤਰੇ ਵੱਲ ਇਸ਼ਾਰਾ ਹੈ।
ਤਾਂ ਇਸ ਪੂਰੀ ਗੱਲਬਾਤ ਦਾ ਸਾਰ ਕੀ ਨਿਕਲਦਾ ਹੈ? ਲੇਖ ਦਾ ਕੇਂਦਰੀ ਸੁਨੇਹਾ ਕੀ ਹੈ?
ਇਸ ਪੂਰੇ ਲੇਖ ਦਾ ਸਾਰ ਇਹ ਹੈ ਕਿ ਅਸਲ ਸਮੱਸਿਆ ਧਰਮ ਬਦਲਣ ਦੀ ਕਿਰਿਆ ਵਿੱਚ ਨਹੀਂ, ਸਗੋਂ ਉਹਨਾਂ ਹਾਲਾਤਾਂ, ਉਹਨਾਂ ਕਾਰਨਾਂ ਤੇ ਉਸ ਸਮਾਜਿਕ ਢਾਂਚੇ ਵਿੱਚ ਹੈ ਜੋ ਕਿਸੇ ਇਨਸਾਨ ਨੂੰ ਆਪਣੀ ਪਹਿਚਾਣ ਤੇ ਆਸਥਾ ਬਦਲਣ ਲਈ ਮਜਬੂਰ ਕਰਦੇ ਨੇ।
ਜਦੋਂ ਤੱਕ ਜੜ੍ਹਾਂ ਨੂੰ ਪਾਣੀ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਪੱਤਿਆਂ ਤੇ ਪਾਣੀ ਛਿੜਕਣ ਦਾ ਕੋਈ ਫਾਇਦਾ ਨਹੀਂ ਹੈ। ਲੇਖਕ ਦਾ ਸੁਝਾਅ ਹੈ ਕਿ ਸਾਰੀਆਂ ਧਿਰਾਂ, ਚਾਹੇ ਉਹ ਧਾਰਮਿਕ ਹੋਣ, ਸਿਆਸੀ ਹੋਣ ਜਾਂ ਸਮਾਜਿਕ, ਨੂੰ ਮਿਲ ਕੇ ਇੱਕ ਅਜਿਹੇ ਸਮਾਜ ਦੀ ਸਿਰਜਣਾ ਵੱਲ ਵਧਣਾ ਚਾਹੀਦਾ ਹੈ ਜੋ ਭਾਈਚਾਰਕ ਸਾਂਝ ਤੇ ਮਨੁੱਖੀ ਸਮਾਨਤਾ ਤੇ ਆਧਾਰਿਤ ਹੋਵੇ। ਸਭ ਦੀ ਭਲਾਈ ਇਸੇ ਵਿੱਚ ਹੈ।
ਇਹ ਸਾਰੀ ਗੱਲਬਾਤ ਇੱਕ ਬਹੁਤ ਹੀ ਮਹੱਤਵਪੂਰਨ ਵਿਚਾਰ ਛੱਡ ਜਾਂਦੀ ਹੈ। ਜਦੋਂ ਸਮਾਜ ਵਿੱਚ ਪਛਾਣ ਨੂੰ ਲੈ ਕੇ ਇੱਕ ਡੂੰਘਾ ਸੰਘਰਸ਼ ਚੱਲ ਰਿਹਾ ਹੋਵੇ, ਜਿੱਥੇ ਕੁਝ ਲੋਕਾਂ ਨੂੰ ਆਪਣੀ ਪਛਾਣ ਕਾਰਨ ਅਪਮਾਨ ਸਹਿਣਾ ਪੈ ਰਿਹਾ ਹੋਵੇ, ਤਾਂ ਕੀ ਪਛਾਣ ਬਦਲਣ ਦੀ ਕਿਰਿਆ ਤੇ ਧਿਆਨ ਕੇਂਦਰਿਤ ਕਰਨਾ ਉਸ ਡੂੰਘੀ ਤੇ ਔਖੀ ਗੱਲਬਾਤ ਤੋਂ ਬਚਣ ਦਾ ਇੱਕ ਤਰੀਕਾ ਤਾਂ ਨਹੀਂ, ਜਿਸ ਵਿੱਚ ਇਹ ਪੁੱਛਿਆ ਜਾਵੇ ਕਿ ਲੋਕ ਆਖਿਰ ਆਪਣੀ ਪਛਾਣ ਬਦਲਣ ਦੀ ਲੋੜ ਮਹਿਸੂਸ ਹੀ ਕਿਉਂ ਕਰਦੇ ਹਨ?
जय भीम। आपने वीडियो पूरा देखा, धन्यवाद। कृपया इसे लाइक करें, शेयर करें और हमारे चैनल को सब्सक्राइब करें।
If you want to make India great, then definitely read the newspaper Equality and Justice Patiala, published daily.